ਸੰਦੀਪ, ਪਾ ਲਿਆ ਫੁੱਲਾਂ ਨੂੰ ਪਾਣੀ?
ਹਾਂਜੀ ਮੰਮੀ, ਪੈ ਗਿਆ।
ਚੱਲ ਵਧੀਆ ਹੋਇਆ। ਸੰਦੀਪ, ਇੱਕ ਗੱਲ ਹੈਗੀ ਓ, ਤੈਨੂੰ ਬੜੀ ਰੀਝ ਈ ਇਹਨਾਂ ਕੰਮਾਂ ਦੀ। ਆ ਵੇਖ ਕਿੰਨਾ ਸੋਹਣਾ ਸਾਰਾ ਕੁਝ ਮੈਨੂੰ ਲੱਗਣ ਡਿਆ, ਗਮਲੇ ਇੱਧਰ ਵੀ ਇੱਧਰ ਵੀ, ਫੁੱਲ, ਸੱਚੀ ਸਾਰਾ ਘਰ ਹੀ ਹਰਿਆ ਭਰਿਆ ਹੋ ਗਿਆ ਫੁੱਲਾਂ ਦੇ ਨਾਲ।
ਵਧੀਆ ਨਾ ਮੰਮੀ, ਜਦੋਂ ਸਵੇਰੇ ਸਵੇਰੇ ਉੱਠ ਕੇ ਇਹਨਾਂ ਵੱਲ ਵੇਖੀਦਾ ਨਾ ਤੇ ਘਰ ਹੀ ਐ ਰੂਹ ਖਿੜ ਜਾਂਦੀ ਹੈ।
ਸੱਚੀ ਮੇਰਾ ਤੇ ਮਨ ਹੀ ਖੁਸ਼ ਹੋ ਜਾਂਦਾ। ਆ ਜਿਹੜੀਆਂ ਦੂਜੀਆਂ ਹੀ ਨਾ ਦੋਵੇਂ, ਇੱਕ ਨੂੰ ਤੇ ਉਹ ਖਾਣ ਪੀਣ ਦਾ ਵਾਸਤਾ ਤੇ ਇੱਕ ਨਹੀਂ ਉਹ ਸੂਟਾਂ ਦੇ ਨਾਲ। ਉਹਨੂੰ ਤੇ ਚੰਗਾ ਲਿਆ ਦੋ, ਮਾੜਾ ਲਿਆ ਦੋ, ਉਹਨੇ ਤੇ ਬਸ ਵੀ ਆਹ ਨਹੀਂ ਚੰਗਾ ਤੇ ਉਹ ਨਹੀਂ ਚੰਗਾ। ਹੋਰ ਇਹਨਾਂ ਨੂੰ ਬਸ ਕੁਝ ਨਹੀਂ ਹੈਗਾ। ਆ ਤੇਰਾ ਹੀ ਆ ਸ਼ੌਂਕ ਜਿਹੜੇ ਤੂੰ ਇਹੋ ਜਿਹੇ ਕੰਮ ਕਰਦੀ ਆ।
ਚਲੋ ਛੱਡੋ ਮੰਮੀ ਇਹਨਾਂ ਗੱਲਾਂ ਨੂੰ, ਇੱਥੇ ਆ ਜਾਓ, ਬਹਿ ਜਾਓ। ਮੰਮੀ, ਵਿੱਕੀ ਹੁਣੀ ਅੱਜ ਕੰਮ ਗਏ ਜਿਹੜੇ, ਹੋ ਜਾਊਗਾ ਨਾ ਟਾਈਮ ਨਾਲ?
ਹਾਂ, ਹੋ ਜਾਣਾ ਵਾ।
ਪੱਕਾ ਹੋ ਜੂਗੀ ਰਜਿਸਟਰੀ?
ਵਧੀਆ ਹੋ ਜਾਣਾ ਸਾਰਾ ਕੰਮ, ਰਜਿਸਟਰੀ ਵੀ ਹੋ ਜਾਣੀ ਆ, ਪਰ ਇਹ ਆ ਵੀ ਟਾਈਮ ਲੱਗੂਗਾ। ਇਹ ਨਹੀਂ ਵੀ ਤੈਨੂੰ ਪਤਾ ਹੀ ਆ ਲਿਖਣਾ ਪੜ੍ਹਨਾ ਸੌ ਕੰਮ ਹੁੰਦਾ ਵਾ, ਹੋ ਸਕਦਾ ਸ਼ਾਮਾਂ ਪੈ ਹੀ ਜਾਣ।
ਮੈਨੂੰ ਤੇ ਮੰਮੀ ਜੀ ਬੜੀ ਖੁਸ਼ੀ ਹੋਣ ਡਈ ਆ ਕਿ ਆਪਾਂ ਦੂਜਾ ਪਲਾਟ ਲੈ ਲਿਆ ਵਾ, ਹਨਾ?
ਖੁਸ਼ੀ ਤੇ ਖੁਸ਼ੀ ਤੇ ਮੈਨੂੰ ਵੀ ਬੜੀ ਆ ਵੀ ਅੱਗੇ ਇੱਕ ਲਿਆ ਸੀ ਅਸੀਂ ਤੇ ਹੁਣ ਅਸੀਂ ਦੂਜਾ ਵੀ ਲੈ ਲਿਆ ਵਾ, ਤੇ ਵਾਹਿਗੁਰੂ ਨੇ ਸਾਡੇ ਵੇਲਾ ਸਾਰੇ ਕੰਮ ਵਧੀਆ ਕਰਨ ਡਿਆ ਨਾ ਮਹਾਰਾਜ।
ਹੋਰ।
ਜ਼ਿਆਦਾ ਤਾਂ ਘਰ ਦੀ ਬਣ ਰਹੀ ਆ, ਖੁਸ਼ੀ ਕਿੱਦਾਂ ਨਾ ਹੋਵੇ।
ਕਵਲ ਵੀ ਬੜੇ ਹੀ ਖੁਸ਼ ਆ, ਫੋਨ ਤੇ ਮੇਰੇ ਨਾਲ ਗੱਲਾਂ ਕਰਨ ਡਏ ਸੀ ਤੇ ਕਹਿੰਦੇ ਸੀ ਮੇਰੀ ਮੰਮੀ ਨਾਲ ਵੀ ਗੱਲ ਕਰਾ ਦੀ, ਉਦੋਂ ਤੁਸੀਂ ਘਰ ਨਹੀਂ ਸੀ।
ਅੱਛਾ, ਚੱਲ ਕੋਈ ਨਹੀਂ, ਮੈਂ ਕਰ ਲਾਂਗੀ ਗੱਲ ਉਹਦੇ ਨਾਲ ਵੀ।
ਤੇ ਉਹਨਾਂ ਨਾਲ ਵੀ ਗੱਲ ਕਰਿਓ, ਉਹ ਵੀ ਬੜੇ ਖੁਸ਼ ਵਾ।
ਠੀਕ ਆ, ਖੁਸ਼ ਤੇ ਫਿਰ ਹੋਣਾ ਹੀ ਆ ਜਦੋਂ ਹਨਾ ਤੈਨੂੰ ਪਤਾ ਹੀ ਆ ਘਰ ਦੇ ਕੰਮ ਕਰੀਏ ਤੇ।
ਹਾਂਜੀ।
ਤਾਂ ਹੀ ਮੈਂ ਤੁਹਾਨੂੰ ਕਹਿੰਨੀ ਆ ਨਾ ਵੀ ਥੋੜਾ ਬਹੁਤਾ ਨਾ ਇਹਨਾਂ ਕੰਮਾਂ ਵੱਲ ਧਿਆਨ ਘੱਟ ਦਿਆ ਕਰੋ ਤੁਸੀਂ, ਸੂਟਾਂ ਸਾਟਾਂ ਵਾਲੇ। ਇਹਨਾਂ ਦੀ ਕਿਹੜੀ ਗੱਲ ਵਾ, ਜਿਹੜੀ ਜ਼ਿਆਦਾਤ ਬਣ ਜਾਣੀ ਉਹਦੇ ਨਾਲ ਦੀ ਤੇ ਰੀਸ ਹੀ ਕੋਈ ਨੀ ਗੀ। ਉਹ ਜਿਹੜੀਆਂ ਦੂਜੀਆਂ ਵਾ ਨਾ, ਉਹਨਾਂ ਦੇ ਦਿਮਾਗ 'ਚ ਨੀ ਗੀ ਗੱਲ ਸੰਦੀਪ ਬਹਿੰਦੀ।
ਚਲੋ ਕੋਈ ਨਹੀਂ ਮੰਮੀ ਜੀ, ਆਪੇ ਉਹਨਾਂ ਨੂੰ ਵੀ ਸਮਝ ਲੱਗ ਹੀ ਜਾਣੀ ਆ।
ਆਹੋ, ਆਪੇ ਹੌਲੀ ਹੌਲੀ ਸਮਝ ਜਾਣਗੀਆਂ।
ਹਲੇ ਉਹਨਾਂ ਨੂੰ ਆਈਆਂ ਨੂੰ ਟਾਈਮ ਵੀ ਤੇ ਮੇਰੇ ਨਾਲੋਂ ਘੱਟ ਹੀ ਹੋਇਆ ਵਾ।
ਚਲੋ ਕੋਈ ਗੱਲ ਨਹੀਂ ਫਿਰ।
ਕਰਾਈਏ ਫੇਰ ਘਰਦਿਆਂ ਦਾ ਮੂੰਹ ਮਿੱਠਾ ਹੈ।
ਕਰਾਉਣਾ ਹੀ ਆ ਹੁਣ, ਦੱਸ ਐਡੀ ਵੱਡੀ ਖੁਸ਼ਖਬਰੀ ਆ, ਮੂੰਹ ਮਿੱਠਾ ਤੇ ਬਣਦਾ ਨਾ।
ਓਏ ਆ ਜਾਓ ਆ ਜਾਓ ਸਾਰੇ ਜਾਣੇ ਬਾਹਰ ਆ ਜਾਓ।
ਆ ਗਏ ਮੇਰੇ ਪੁੱਤ?
ਹਾਂਜੀ, ਆ ਗਏ ਮੰਮੀ।
ਹੋ ਗਿਆ ਫਿਰ ਕੰਮ ਰਾਜੀ ਖੁਸ਼ੀ?
ਕੰਮ ਬੜਾ ਵਧੀਆ ਹੋ ਗਿਆ, ਟਾਈਮ ਨਾਲ ਹੀ ਅੱਜ ਤੇ ਨਿਬੜ ਗਿਆ ਹੈ।
ਚੱਲ ਵਧੀਆ ਹੋ ਗਿਆ।
ਵਧਾਈਆਂ ਹੋਣ ਫਿਰ।
ਤੁਹਾਨੂੰ ਵਧਾਈਆਂ ਬਹੁਤ ਬਹੁਤ ਕੇ।
ਵਧਾਈਆਂ ਹੋਣ ਮੰਮੀ ਜੀ ਤੁਹਾਨੂੰ ਵੀ।
ਤੁਹਾਨੂੰ ਬਹੁਤੀਆਂ ਕਿ ਜਿਨ੍ਹਾਂ ਦੀ ਜਾਇਦਾਦ ਬਣੀ ਆ।
ਫੜੋ, ਕਰੋ ਮੂੰਹ ਮਿੱਠਾ ਪਹਿਲਾਂ।
ਮੈਂ ਪਾਣੀ ਲੈ ਕੇ ਆਉਣੀ ਤੁਹਾਡੇ।
ਮੰਮੀ ਜਾ ਕਰਾਓ ਪਹਿਲਾਂ ਮੰਮੀ ਦਾ।
ਕੋਈ ਨਹੀਂ ਕੋਈ ਨਹੀਂ, ਕਰੋ ਤੁਸੀਂ, ਫਿਰ ਕੀ ਆ।
ਖਾਓ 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 ਤੁਸੀਂ, ਸਾ- ਖਾਣੇ ਆ ਸਾਰਿਆਂ ਨੇ।
ਬਬਲੂ ਕਿੱਥੇ ਵੇ? ਬੱਬ-
ਚਲੋ ਕਰਾ ਇਹਨਾਂ ਦੇ।
ਬਬਲੂ ਆ ਜਾ ਤੂੰ
ਮਾਰ ਲਓ ਆਵਾਜ਼,
ਆ
ਵੀ।
ਉਹ ਕਿਉਂ ਨਹੀਂ ਆਇਆ? ਮੈਂ ਤਾਂ ਸਾਰਿਆਂ ਨੂੰ ਕਿਹਾ ਸੀ ਵੀ ਸਾਰੇ ਜਣੇ ਆ ਜਾਓ।
ਜਾ ਕੋਈ ਕੋਈ
ਆ ਜਾਂਦਾ ਬੱਬਲੂ ਵੀ, ਫਿਰ ਕੀ ਆ।
ਹੈ
ਹੁੰਦਾ ਹੀ ਆ, ਕੋਈ ਨਹੀਂ।
ਉਹਨੂੰ ਅਜੇ ਡੱਬੇ ਦਾ ਨਹੀਂ ਨਾ ਪਤਾ ਲੱਗਾ ਹੋਣਾ, ਜਦੋਂ ਪਤਾ ਲੱਗਾ ਤਾਂ ਭੱਜਿਆ ਹੀ ਹੋਣਾ।
ਹਾਂ,
ਓਏ ਆ ਜਾ ਆ ਜਾ, ਤੂੰ ਕਿੱਥੇ ਰਹਿ ਗਿਆ ਵਾ?
ਉਹ ਮੈਂ ਬਸ ਪੜਨ ਡਿਆ ਸੀ ਵੀਰ ਜੀ।
ਫੜ, ਕਰ ਮੂੰਹ ਮਿੱਠਾ।
ਵਧਾਈਆਂ ਹੋਣ ਸਾਨੂੰ ਸਾਰਿਆਂ ਨੂੰ।
ਤੈਨੂੰ ਵਧਾਈਆਂ ਕਿ।
ਵੀਰ ਜੀ, ਇੱਕ ਗੱਲ ਕਵਾਂ ਤੁਹਾਨੂੰ ਮੈਂ?
ਉਹ ਜਿੰਨੀਆਂ ਮਰਜ਼ੀ ਕਹਿ।
ਇੰਨਾ ਵਧੀਆ ਤੁਹਾਡਾ ਕੰਮ ਵਾ ਹੈ ਪ੍ਰਾਪਰਟੀ ਡੀਲਰ ਦਾ, ਤੇ ਤੁਸੀਂ ਥੋੜਾ ਜਿਹਾ ਬਣ ਠਣ ਕੇ ਜਾਇਆ ਕਰੋ ਹਾਂ, ਪੈਂਟਾਂ ਕਮੀਜ਼ਾਂ ਪਾ ਕੇ। ਆਹ ਕੀ ਪਜਾਮੇ ਕਮੀਜ਼ਾਂ ਪਾ ਕੇ ਤੁਰੇ ਰਹਿੰਦੇ ਆ? ਥੋੜਾ ਪਤਾ ਵੀ ਲੱਗੇ।
ਬਬਲੂ, ਮੈਂ ਤੇ ਆਪ ਤੇਰੀ ਇਸ ਗੱਲ ਨਾਲ ਸਹਿਮਤ ਆ। ਮੈਂ ਤੇ ਬਥੇਰਾ ਇਹਨਾਂ ਨਾਲ ਮੱਥਾ ਮਾਰਦੀ ਆ ਕਿ ਬਣ ਸਣ ਕੇ ਰਿਹਾ ਕਰੋ, ਸੋਹਣੇ ਲੱਗਦੇ ਜੇ, ਪਰ ਕਿੱਥੇ, ਇਹ ਤੇ ਮੇਰੀ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਰੱਬ ਦਾ ਦਿੱਤਾ ਸਾਰਾ ਕੁਛ ਹੀ ਆ ਕੋਲ, ਪਰ ਨਹੀਂ, ਪਰ ਪਾਉਣੇ ਤੇ ਕੱਪੜੇ ਮਗਰ ਥੋੜੀ ਇਹੋ ਹੀ ਆ। ਮੈਨੂੰ ਤੇ ਉਵੇਂ ਹੀ ਲੱਗਦਾ ਕਿ ਮੰਮੀ ਦੇ ਦਿੱਤੇ ਲਿਆਂਦੇ ਕੱਪੜੇ ਇਹਨਾਂ ਨੇ ਪਾਉਣੇ ਆ ਸਾਰੀ ਉਮਰ, ਆਪਣੀ ਪਸੰਦ ਦੇ ਨਹੀਂ।
ਅੱਛਾ, ਬੜੇ ਸਿਆਣੇ ਜੇ ਤੁਸੀਂ ਦੋਵੇਂ ਦਿਓਰ ਭਰਜਾਈ ਹੈ। ਉਹ ਦੱਸ, ਅਸੀਂ ਟੌਰ ਕੱਢ ਕੇ ਕਿਹਨੂੰ ਵਿਖਾ ਲੈਣੀ ਆ? ਜਿੱਦਾਂ ਦੇ ਹੈਗੇ ਆ ਨਾ ਉਦਾਂ ਦੇ ਠੀਕ ਆ। ਬਹੁਤੀ ਟੌਰ ਕੱਢਾਂਗੇ ਨਾ ਬਾਹਰ, ਬਾਹਰ ਕੋਈ ਸਾਡੇ ਤੇ ਮਰੂਗੀ, ਫਿਰ ਘਰ ਤੱਕ ਆਊਗੀ, ਫਿਰ ਚੰਗੇ ਰਹੋਗੇ?
ਜੇ ਤੇ ਕੋਈ ਤੁਹਾਡੇ ਵੱਲ ਵੇਖੂਗੀ, ਉਹਦੀਆਂ ਤੇ ਮੈਂ ਅੱਖਾਂ ਨੋਚ ਦੂੰਗੀ, ਤੇ ਜੇ ਕੋਈ ਤੁਹਾਡੇ ਮਗਰ ਆਊਗੀ, ਉਹਦੀਆਂ ਤੇ ਮੈਂ ਲੱਤਾਂ ਵੱਢ ਦੂੰਗੀ, ਟੋਟੇ ਟੋਟੇ ਕਰ ਦੂੰਗੀ।
ਤੇ ਫੇਰ ਟੌਰ ਕਿਹੜੀ ਗੱਲੋਂ ਕਢਾਉਣੀ ਸਾਡਾ?
ਟੋਰ ਤੇ ਮੈਂ ਤਾਂ ਕਢਾਉਣੀ ਆ ਕਿ ਮੇਰੇ ਨਾਲ ਜਾਂਦੇ ਆਉਂਦੇ ਤੁਸੀਂ ਸੋਹਣੇ ਲੱਗੋ, ਪਰ ਤੁਹਾਨੂੰ ਹੈ ਹੀ ਨਹੀਂ ਸ਼ੌਂਕ ਮਾਸਾ ਜਿੰਨਾ।
ਓਏ ਹੋਏ ਹੋਏ, ਅੱਛਾ, ਮੇਰੀ ਇੱਕ ਗੱਲ ਸੁਣ, ਸ਼ੌਂਕ ਬੰਦੇ ਨੂੰ ਹੋਣਾ ਚਾਹੀਦਾ ਕਮਾਈ ਦਾ, ਕੁਛ ਬਣਾਏ ਦਾ, ਸਾਡਾ ਕੰਮ ਕੀਤਾ ਬੋਲਣਾ ਚਾਹੀਦਾ ਆ।
ਹੋਰ ਕੀ।
ਟੌਰ ਦੀ ਕਿਹੜੀ ਗੱਲ ਆ?
ਵੇਖਿਆ, ਮੈਂ ਉਦੋਂ ਦੀ ਸਿਰ ਖਪਾਉਣ ਡਈ ਆ ਤੇ ਫੇਰ ਤੁਸੀਂ ਉਹੀਓ ਗੱਲਾਂ ਕਰੀ ਜਾਂਦੇ ਜੇ।
ਕਿਉਂ ਮੰਮੀ, ਮੈਂ ਸਹੀ ਕਿਹਾ ਨਾ?
ਬਿਲਕੁਲ ਸਹੀ ਕਿਹਾ ਆ।
ਜਿਹੜੇ ਅਸੀਂ ਕੰਮ ਕਰਦੇ ਆ ਨਾ, ਕਮਾਈ ਕਰੀਏ, ਕੁਛ ਨਾ ਕੁਛ ਬਣਾਈਏ, ਜੱਗ ਸੋਭਾ ਕਰੇ। ਟੌਰ ਕੱਢ ਕੱਢ ਵਿਖਾਲੀ ਗਏ ਲੋਕਾਂ ਨੂੰ, ਫੇਰ ਤੇ ਟੋਰਾਂ ਹੀ ਕੱਢਣ ਜੋਗੇ ਰਹਿ ਜਾਂਗੇ।
ਨਾਲੇ ਵੇਲਿਆਂ
ਸਿਆਣੇ ਕਹਿੰਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਲਾਲ ਜਿਹੜੇ ਆ ਨਾ ਗੋਦੜੀਆਂ 'ਚ ਦੇਖਦੇ ਆ, ਟੌਰ ਕੱਢਿਆ ਜਾਂਦੇ ਨਹੀਂ।
ਹਾਂ,
ਨਾਲੇ ਜਦੋਂ ਕ- ਟੌਰ ਕੱਢਣ ਦਾ ਵੇਲਾ ਹੁੰਦਾ ਉਦੋਂ ਬਥੇਰੀ ਕੱਢਦੇ ਆ। ਘਰੇ ਹੀ ਟੌਰ ਕੱਢ ਕੇ ਬੰਦਾ ਤੁਰਿਆ ਫਿਰੇ, ਉਹ ਵੀ ਨਹੀਂ ਚੰਗਾ ਲੱਗਦਾ।
ਘਰ ਹੀ ਟੌਰ ਕੱਢ ਛੜਿਆ ਕਰ, ਪੈਂਟ ਆ ਬੂਟ ਪਾ ਕੇ ਬੈਲਟ ਲਾ ਲਈ, ਤੁਰਿਆ ਫਿਰਿਆ।
ਲੈ
ਫਿਰ ਇੱਕ ਕੰਮ ਕਰਦੇ ਆ, ਉਹ ਵਿਆਹ ਵਾਲਾ ਪੈਂਟ ਕੋਟ।
ਆਹੋ, ਉਹ ਪਾ ਲਿਆ ਕਰ ਚੰਗਾ।
ਜਿਹੜੀ ਗੱਲ ਮੈਂ ਕਰਦੀ ਆ ਉਹ ਤੇ ਤੁਸੀਂ ਸਾਰੇ ਜਾਣੇ ਨਹੀਂ ਹੁੰਦੇ, ਗਾੜੀਓ ਮਜ਼ਾਕ ਬਣਾਉਂਦੇ ਰਹਿੰਦੇ। ਜਾਓ, ਮੈਂ ਨਹੀਂ ਤੁਹਾਡੇ ਕਿਸੇ ਨਾਲ ਵੀ ਬੋਲਣਾ।
ਓਏ ਆ ਜਾ, ਗੁੱਸਾ ਕਿਉਂ ਕਰਦੀ ਆ?
ਮੈਂ ਗੱਲਾਂ ਹੀ ਦੱਸ ਮਜ਼ਾਕ ਵਾਲੀਆਂ ਕਰਦੀ ਆ, ਫਿਰ ਏਦਾਂ ਗੁੱਸਾ ਕਰ ਲੈਂਦੀ ਆ।
ਸਹੀ ਗੱਲ ਆ।
ਲੈ ਦੱਸ, ਕਿਹੜੀ ਗੱਲੋਂ ਤੂੰ ਚਾਰ ਜੀਆਂ 'ਚ ਬਹਿ ਕੇ ਉਹਨੂੰ ਮਜ਼ਾਕ ਕਰਦਾ ਵਾ? ਰੁੱਸ ਜਾਂਦੀ ਆ ਨਾ, ਬਾਅਦ ਤਰਲੇ ਮਾਰ ਮਾਰ ਮਨਾਉਂਦਾ ਰਹਿੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਆਪੇ ਮੰਨ ਜਾਣਾ ਉਹਨੇ, ਤਰਲੇ ਮਾਰਨੇ।
ਐਦਾਂ ਨਹੀਂ ਮੰਨਣਾ। ਇੰਜ ਕਰ ਵੀ ਹੁਣ ਤੂੰ ਉਹਨੂੰ ਬਰਗਰ ਕੋਈ ਪੀਜ਼ਾ ਲਿਆ ਕੇ ਖਵਾਲ ਤੇ ਫੇਰ ਮੰਨੂਗੀ, ਨਾਲ ਅਸੀਂ ਵੀ ਖਾ ਲਾਂਗੇ।
ਤੇ ਇਰਾਦਾ ਤੇ ਇਹਦਾ ਉਹ ਬਣ ਡਿਆ ਆ ਵੀ ਉਹਦੇ ਭੱਜ ਲਾਉਣਗੇ ਤੇ ਮੈਂ ਵੀ ਖਾ ਲੂੰਗੀ।
ਭਾਬੀ ਸਿੱਧਾ ਸਿੱਧਾ ਕਹਿ ਹੈ ਕਿ ਮੇਰਾ ਜੀ ਕਰਨ ਡਿਆ ਹੈ, ਉਹਦੇ ਬਹਾਨੇ ਜਾਣਾ ਜਿਹਨੂੰ ਕਹਿਣ ਡਈ ਆ।
ਚਲੋ ਏਦਾਂ ਕਰੋ ਹਾਂ,
ਮੈਨੂੰ ਕੀ ਪਤਾ ਲਿਆ ਕੇ ਦੇਣਾ ਕਿ ਨਹੀਂ, ਆਪਣੀ ਜਨਾਨੀ ਨੂੰ ਤਾਂ ਲਿਆ ਕੇ ਦੇਏਗਾ ਨਾ।
ਲੈ ਅੱਜ ਤੱਕ ਮੈਨੂੰ ਇਹ ਦੱਸੋ, ਕਦੀ ਕੋਈ ਵੱਖਰੀ ਚੀਜ਼ ਆਈ ਘਰ ਦੇ ਵਿੱਚ ਹੈ? ਜਦੋਂ ਲਿਆਈ ਦੀ ਇਕੱਠੀ ਚੀਜ਼ ਲਿਆਈ ਦੀ, ਜੇ ਕਿਤੇ ਬਾਹਰ ਜਾਈਦਾ ਰੋਟੀ ਪਾਣੀ ਖਾਣ ਤਾਂ ਇਕੱਠੇ ਹੀ ਜਾਈਦਾ। ਸੋਨੂੰ ਇਹਨਾਂ ਦਾ ਡੱਬੇ ਨਾਲ ਕੱਖ ਨਹੀਂ ਬਣਿਆ, ਇਹਨਾਂ ਨੂੰ ਮੈਨੂੰ ਲੱਗਦਾ ਬਾਹਰ ਜਾ ਕੇ ਬਰਗਰ ਪੀਜ਼ਾ ਖਵਾ ਲੈਣਾ ਹੀ ਪੈਣਾ।
ਇਹਨੂੰ ਰੇਹੜੀਆਂ ਤੇ ਖੜਨਾ ਪੈਣਾ ਇਹਨਾਂ ਨੂੰ।
ਚਲੋ ਆਨੀ ਬਹਾਨੀ ਆ।
ਆਹੋ ਇਹ ਤਾਂ ਹੈ ਹੀ ਆ, ਇਹ ਨਾ ਹੋਵੇ ਮੇਰੇ ਵਾਲੀ ਤੇ ਰੁੱਸੀ ਰੁੱਸੀ ਤੇਰੇ ਵਾਲੀ ਵੀ ਰੁੱਸੀ ਹੋਵੇ। ਤਰਲੇ ਮੈਂ ਇਕੱਲਾ ਨਹੀਂ, ਫਿਰ ਦੋਵੇਂ ਜਣੇ ਤਰਲੇ ਮਾਰਨ ਡੇ ਇਹਨਾਂ ਦੇ।
ਜਾਓ ਤੁਸੀਂ ਇਹਨਾਂ ਨੂੰ ਅੱਜ ਘੁਮਾ ਫਿਰਾ ਹੀ ਲਿਆਓ, ਨਾਲੇ ਖਵਾਲ ਪਿਆਲ ਲਿਆਓ।
ਕੋਈ ਗੱਲ ਨਹੀਂ, ਸਾਰੇ ਜਾਵਾਂਗੇ ਜੇ ਜਾਵਾਂਗੇ ਤੇ।
ਨਹੀਂ, ਮੈਂ ਤੇ ਮੰਮੀ ਘਰੇ ਰਹਿੰਦੇ ਆ।
ਨਹੀਂ, ਘਰੇ ਹੀ ਲਿਆ ਦਿਓ, ਆਪੇ ਘਰੇ ਖਾ ਲੈਣੇ ਆ ਉਹਨਾਂ ਨੇ।
ਚੱਲ ਇਹ ਵੀ ਗੱਲ ਠੀਕ ਆ, ਘਰੇ ਹੀ ਲੈ ਆਵਾਂਗੇ ਜੇ ਲਿਆਉਣਾ ਹੋਊਗਾ ਤੇ।
ਹੂੰ, ਇਹ ਗੱਲ ਠੀਕ ਆ।
ਚਲੋ ਮੈਂ ਤੇ ਮੰਮੀ ਰਹਿ ਲੈਂਦੀ ਆ ਘਰ, ਇਹਨਾਂ ਨੂੰ ਉੱਥੇ ਖਵਾ ਲਿਆਓ।
ਨਹੀਂ ਜੀ, ਜੇ ਜਾਣਾ ਤਾਂ ਸਾਰਿਆਂ ਨੇ, ਬਾਅਦ ਚ ਤੁਹਾਨੂੰ ਘਰ ਛੱਡ ਜੀਏ ਤੇ ਵੀਰ ਸਾਡਾ ਬਾਹਰੋਂ ਸਾਨੂੰ ਲਾਮੇ ਦੇਈ ਜਾਵੇ ਕਿ ਮੇਰੇ ਨਾਲ ਦੀ ਨੂੰ ਘਰ ਛੱਡ ਗਏ ਤੁਸੀਂ ਹੈਂ।
ਨਹੀਂ, ਤੂੰ ਮਾੜੀ ਆ ਫਿਰ ਦੱਸ।
ਜਦੋਂ ਕਮਾਈ
ਚੱਲ ਬਰਗਰ ਲਿਆ ਦੋ, ਭਾਵੇਂ ਘਰੇ ਹੀ ਲਿਆ ਦੋ, ਘਰ ਹੀ ਖਾ ਲਾਂਗੇ ਅਸੀਂ।
ਉਹ ਉਹਦਾ ਉਹਦਾ ਧਿਆਨ ਬਰਗਰਾਂ ਤੇ ਹੀ ਆ।
ਗੱਲ ਬਰਗਰਾਂ ਤੇ ਹੀ ਮੁੱਕਣੀ ਆ।
ਚੱਲ ਲਿਆ ਦਿਓ ਵੇ, ਖਾ ਲੈਣੀ ਆ, ਖੁਸ਼ ਹੋ ਜਾਣਗੀਆਂ
ਆ ਠੀਕ ਆ ਬਾਬਾ, ਚਾਹ ਪਾਣੀ ਬਣਾਓ।
ਉਹ ਵੇਲਾ ਜਾਂਦਾ ਕਿ ਨਹੀਂ ਤਰਲੇ ਮਾਰਨ ਹੁਣ।
ਖਾ ਕੇ ਬਰਗਰ।
ਕੀ ਗੱਲ ਹੋ ਗਈ, ਬੜਾ ਫੂੰ ਫੂੰ ਕਰਦੀ ਨੱਠੀ ਆਈ ਆ ਹੈਂ?
ਮੈਂ ਨੀ ਤੁਹਾਡੇ ਨਾਲ ਕੋਈ ਗੱਲ ਕਰਨੀ ਹੈਗੀ, ਮੈਂ ਗੱਲ ਕਰਨੀ ਨਹੀਂ ਹੈਗੀ।
ਕਿਸ ਨਾਲ ਗੱਲ ਕਰਨ ਡਿਆ ਵਾਂ? ਕਿਉਂ, ਕੀ ਗੱਲ, ਕਿਉਂ ਨਹੀਂ ਗੱਲ ਕਰਨੀ?
ਪਹਿਲਾਂ ਸਾੜ ਦਿੰਦੇ ਆ ਤੇ ਬਾਅਦ ਚੋਂ ਆ ਕੇ ਮੇਰੇ ਸਾਹਮਣੇ ਹੱਸਣ ਲੱਗ ਪੈਂਦੇ ਆ।
ਮੈਂ ਤਾਂ ਕੋਈ ਨਹੀਂ ਸਾੜਨ ਵਾਲੀ ਗੱਲ ਕੀਤੀ।
ਤੁਹਾਡੀ ਤੇ ਉਂਝ ਹੀ ਆਦਤ ਹੋ ਗਈ ਆ ਕਿ ਚਾਰ ਜੀ ਬੈਠੇ ਆ ਤੇ ਮੈਨੂੰ ਮਜ਼ਾਕ ਕਰਨੇ ਸ਼ੁਰੂ ਕਰ ਦੇਣੇ ਆ।
ਤੇ ਫਿਰ ਕੀ ਦੱਸ, ਮਜ਼ਾਕ ਹੀ ਕੀਤਾ, ਆਪਣਾ ਟੱਬਰ ਆ, ਆਪਣੇ ਘਰ ਦੇ ਆ, ਕੋਈ ਬਗਾਨਾ ਬੈਠਾ ਵਾ?
ਹੂੰ
ਤੂੰ ਤਾਂ ਐਂ ਕਹਿਣ ਡਈ ਆ ਕਿ ਜਿੱਦਾਂ ਮੈਂ ਤੇਰੀ ਪਿੰਡ ਦੀ ਪੰਚਾਇਤ ਦੇ ਸਾਹਮਣੇ ਬੇਇੱਜ਼ਤੀ ਕਰਦੀ ਹੁੰਦੀ।
ਆਹ ਤੇ ਕਿਸੇ ਦਿਨ ਤੁਸੀਂ ਬਗਾਨਿਆਂ ਦੇ ਵਿੱਚ ਵੀ ਤੇ ਕਰ ਹੀ ਦੇਣੀ ਆ। ਇਸੇ ਕਰਕੇ ਠੀਕ ਆ, ਤੁਸੀਂ ਆਪਣੇ ਰਾਹ ਤੇ ਮੈਂ ਆਪਣੇ ਰਾਹ ਤੇ, ਮੈਨੂੰ ਬੁਲਾਇਆ ਕਵਾਇਆ ਨਾ ਕਰੋ। ਮੈਂ ਆਪਣੇ ਕੰਮ 'ਚ ਮਸਤ ਰਿਹਾ ਕਰਨਾ, ਤੁਸੀਂ ਆਪਣੇ ਕੰਮਾਂ 'ਚ।
ਚੱਲ ਤੇਰਾ ਕਿਹੜਾ ਰਾਹ, ਮੈਨੂੰ ਇਹ ਤਾਂ ਦੱਸ ਦੇ।
ਮੇਰਾ ਸੜਨ ਭੁੱਜਣ ਵਾਲਾ ਤੇ ਤੁਹਾਡਾ ਮਜ਼ਾਕ ਕਰਨ ਵਾਲਾ ਤੇ ਆਪਣੀ ਜ਼ਮੀਨ ਜਾਇਦਾਦ ਇਕੱਠੀ ਕਰਨ ਵਾਲਾ।
ਇਕੱਠੀ ਦੱਸ, ਮੈਂ ਇਕੱਠੀ ਗੱਲਾਂ ਕਰਨ ਡਿਆ ਸਾਰਿਆਂ ਦੀ ਆ। ਉੱਥੇ ਕਿਹੜਾ ਮੇਰਾ ਵੀ ਕੱਲਾ ਮੈਂ ਇਕੱਠੀ ਕਰਨ ਡਿਆ ਕਿ ਮੇਰੀ ਆ, ਤੇਰਾ ਕੋਈ ਹਿੱਸਾ ਹੈ ਨਹੀਂ, ਮੇਰੇ ਭਰਾ ਦਾ ਹਿੱਸਾ ਹੈ ਨਹੀਂ, ਮੇਰੀ ਭਾਬੀ ਦਾ ਹਿੱਸਾ ਹੈ ਨਹੀਂ, ਸਾਰਿਆਂ ਦੀ ਇਕੱਠੀ ਆ।
ਇਹੋ ਤੇ ਮੈਂ ਤੁਹਾਨੂੰ ਕਹਿਣ ਡਈ ਆ ਕਿ ਜੇ ਤੁਸੀਂ ਅੱਜ ਪਲਾਟ ਖਰੀਦਣ ਡੇ ਜੇ, ਇਹਨਾਂ ਨੂੰ ਤੁਸੀਂ ਵੱਖ ਕਿੱਦਾਂ ਕਰੋਗੇ, ਵੰਡ ਕਿੱਦਾਂ ਕਰੋਗੇ ਇਹਨਾਂ ਦੀ?
ਤੇ ਵੱਖ ਕਿਹੜੀ ਗੱਲੋਂ ਕਰਨੇ ਆ? ਪਲਾਟ ਖਰੀਦਣ ਡੇ ਆ, ਕੱਲ੍ਹ ਨੂੰ ਉੱਥੇ ਆਪਾਂ ਦੁਕਾਨਾਂ ਪਾਵਾਂਗੇ ਵੱਡੀਆਂ, ਕੋਈ ਕਿਰਾਏ 'ਤੇ ਚੜਾਵਾਂਗੇ, ਕੋਈ ਆਪਣਾ ਕਾਰੋਬਾਰ ਕਰਾਂਗੇ, ਕਮਾਈ ਆਊਗੀ ਘਰ, ਦੱਸ।
ਤੇ ਜਦੋਂ ਤੁਸੀਂ ਦੁਕਾਨਾਂ ਪਾਉਣੀਆਂ, ਕਮਾਈ ਕਰਨੀ ਆ, ਤੇ ਫਿਰ ਉਹ ਸਾਂਝੇ ਖਾਤੇ 'ਚ ਹੀ ਜਾਣੀ।
ਤੇ ਇਕੱਠੀ ਘਰ ਹੀ ਹੋਣੀ ਦੱਸ, ਜਦੋਂ ਇਕੱਠੀ ਚੀਜ਼ ਖਰੀਦੀ ਆ, ਇਕੱਠੀ ਬਣਾਵਾਂਗੇ ਤੇ ਫਿਰ ਹੋਰ ਕਿੱਥੇ ਜਾਣੀ ਆ?
ਹਾਏ, ਇਹਦਾ ਮਤਲਬ ਕਿ ਆਪਾਂ ਸਾਰੀ ਉਮਰ ਵੱਖ ਹੋਣਾ ਹੀ ਨਹੀਂ ਆ ਫਿਰ।
ਤੇ ਵੱਖ ਹੋ ਕੇ ਕਰਨਾ ਕੀ? ਉਹ ਮਾੜਾ ਵਾ, ਇਕੱਠੇ ਚਾਰ ਜੀ ਰਹਿਣ ਡੇ ਆ, ਦੱਸ ਹੱਸ ਖੇਡ ਲਈਦਾ, ਵਧੀਆ ਵਾ ਹੈਂ, ਇੱਕ ਦੂਜੇ ਦੇ ਕੰਮ ਆਈਦਾ ਆ ਹੈਂ।
ਸਾਂਝੇ ਘਰ ਦੇ ਵਿੱਚ ਕਿੰਨੀ ਬਰਕਤ ਆ, ਹੂੰ ਇਕੱਠੀ ਕਮਾਈ ਦੇ ਵਿੱਚ ਕਿੰਨੀ ਬਰਕਤ ਆ।
ਮੈਂ ਤਾਂ ਸੋਚਿਆ ਸੀ ਚੱਲ ਕੋਈ ਨਹੀਂ, ਹੋਰ ਚੌਵਾਂ ਪੰਜਾਂ ਸਾਲਾਂ ਨੂੰ ਵੱਖ ਹੋਵਾਂਗੇ, ਕਿਤੇ ਆਪਣੀ ਰੀਝ ਦੇ ਨਾਲ ਚੀਜ਼ਾਂ ਚੂਜ਼ਾਂ ਖਰੀਦਾਂਗੇ, ਸੋਹਣਾ ਸੂਟ ਪਾਇਆ ਕਰਾਂਗੇ, ਸੋਹਣਾ ਖਾਣਾ ਪੀਣਾ ਖਾਇਆ ਪੀਆ ਕਰਾਂਗੇ।
ਅੱਗੇ ਤਾਂ ਮੈਂ ਕਹਿੰਦਾ ਤੂੰ ਮਾੜਾ ਖਾਣ ਪੀਣ ਡਈ ਆ ਨਾ, ਮਾੜਾ ਪਾਉਣ ਡਈ ਆ ਨਾ। ਕੀ ਦੱਸ ਮੈਨੂੰ, ਦੱਸ ਕੀ ਹੋ ਜਾਊਗਾ ਚੰਗਾ ਪਾਇਆ ਹੈ? ਹੋਰ ਕਿੱਦਾਂ ਦਾ ਖਾ ਲੈਣਾ ਵਧੀਆ? ਚੰਗਾ ਭਲਾ ਤਾਂ ਖਾਣ ਪੀਣ ਡਏ ਆ, ਇਹ ਤੋਂ ਵਧੀਆ ਕਿੱਦਾਂ ਦਾ ਖਾ ਲੈਣਾ ਈ?
ਚਲੋ ਠੀਕ ਆ ਬਾਬਾ, ਤੁਸੀਂ ਜਦੋਂ ਮੇਰੀ ਸੁਣਨੀ ਗਿਣਨੀ ਨਹੀਂ ਤੇ ਫਿਰ ਮੈਂ ਐਵੇਂ ਤੁਹਾਡੇ ਨਾਲ ਖਪਾਈ ਕਰੀ ਜਾਵਾਂ।
ਸੁਣਨ ਵਾਲੀ ਗੱਲ ਹੋਵੇ ਤਾਂ ਸੁਣਾ ਕੇ ਨਾ, ਇੱਕੋ ਗੱਲ ਕਰਦੀ ਰਹਿੰਦੀ ਆ ਬਸ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਤੈਨੂੰ ਚੰਗੇ ਨਹੀਂ ਲੱਗਦੇ ਬਾਕੀ ਘਰ ਦੇ ਜੀ?
ਹਾਏ, ਮੈਂ ਕਦੋਂ ਕਿਹਾ ਮਾੜੇ ਆ? ਮੈਂ ਕਹਿੰਦੀ ਬੜੇ ਚੰਗੇ ਆ, ਸਾਰੇ ਬੜੇ ਚੰਗੇ ਆ, ਤੁਸੀਂ ਵੀ ਬੜੇ ਚੰਗੇ ਜੇ। ਉਂਝ ਮੈਂ ਕਹਿੰਦੀ ਆ ਕਿ ਹੁੰਦਾ ਹੀ ਆ ਕਿ ਚੱਲ ਆਪਣਾ ਬੰਦਾ ਵੱਖਰਾ ਰੱਖੇ ਢੱਕੇ, ਆਪਣੇ ਸ- ਹਿਸਾਬ ਨਾਲ ਚੱਲੇ, ਇੱਦਾਂ ਤੇ ਸਾਰੇ ਜੀਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ। ਮੈਂ ਇਹ ਗੱਲ ਤੁਹਾਨੂੰ ਕਹਿਣ ਡਈ ਆ।
ਤੇ ਫਿਰ ਕੀ ਆ ਦੱਸ ਯਾਰ, ਪਤਾ ਨਹੀਂ ਤੂੰ ਕਿਉਂ ਇਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਆ। ਚੰਗਾ ਭਲਾ ਟਾਈਮ ਪਾਸ ਹੋਣ ਡਿਆ ਵਾ, ਮੈਨੂੰ ਤਾਂ ਕੋਈ ਨਹੀਂ ਉਹੋ ਜਿਹੀ ਗੱਲ ਜਾਪਦੀ।
ਬਾਕੀ ਵਿੱਕੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਪਰ ਜੇ ਤੁਸੀਂ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਤੇ ਉੱਚੀ ਉੱਚੀ ਬੋਲ ਕੇ ਘਰ ਦੇ ਜੀਆਂ ਨੂੰ ਨਹੀਂ ਇਕੱਠੇ ਕਰ ਲੈਣਾ।
ਹਾਂ ਕਰ। ਅੱਗੇ ਤੇ ਮੈਂ ਮੈਂ ਕਹਿੰਦਾ ਵੀ ਮੈਂ ਸਾਰੇ ਟੱਬਰ ਨੂੰ ਇਕੱਠੇ ਕਰ ਲੈਣਾ ਤੇਰੀਆਂ ਸੁਣ ਕੇ ਤੇ।
ਹੂੰ।
ਐਡਾ ਵੀ ਮੈਂ ਪਾਗਲ ਨਹੀਂ ਹੈਗਾ। ਦੱਸ ਕੀ ਗੱਲ ਆ?
ਮੈਂ ਕਹਿਣ ਡਈ ਸੀ ਕਿ ਵੱਡੇ ਭਾਜੀ ਵੀ ਤੇ ਬਾਹਰ ਕੰਮ ਕਰਦੇ ਆ, ਤੇ ਤੁਹਾਨੂੰ ਕੀ ਪਤਾ ਉਹਨਾਂ ਦੀ ਕਿੰਨੀ ਤਨਖਾਹ ਵਾ, ਪਤਾ ਆ?
ਤੇ ਪਤਾ ਹੀ ਆ, ਪੰਤਾਲੀ ਹਜ਼ਾਰ ਰੁਪਈਆ ਹਰ ਮਹੀਨੇ ਪਾ ਤੇ ਦਿੰਦਾ, ਹੋਰ ਉਹਦੀ ਕਿੰਨੀ ਕੁ ਤਨਖਾਹ?
ਕਿੰਨੀ ਆ? ਅੱਛਾ, ਤੇ ਕੀ ਪਤਾ ਅਗਲਿਆਂ ਦੀ ਵੱਧਦੀ ਹੋਵੇ ਤੇ ਆਪਣੇ ਇਹ ਸਹੁਰੇ ਭੇਜੀ ਜਾਂਦੇ ਹੁਣ ਬਹਾਨੇ ਜਿਹਦੇ ਨਾਲ ਕਿ ਸਾਡੇ ਪੈਸੇ ਜਮ੍ਹਾਂ ਹੋ ਜਾਣ।
ਹੱਦ ਹੋ ਗਈ ਆ, ਮੈਂ ਕਹਿੰਦਾ ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਆ ਤੂੰ।
ਲੈ ਮੈਂ ਸੋਚਦੀ ਨਹੀਂ ਆ, ਮੇਰੀਆਂ ਸਹੇਲੀਆਂ ਦੇ ਨਾਲ ਇਹ ਕੰਮ ਹੋਏ ਆ ਤਾਂ ਕਰਕੇ ਮੈਨੂੰ ਪਤਾ ਵਾ।
ਅੱਛਾ, ਤੂੰ ਕਹਿਣਾ ਕੀ ਚਾਹੁੰਦੀ ਆ ਕਿ ਉਹ ਆਪਣੇ ਸਹੁਰੇ ਪੈਸੇ ਪਾਉਂਦਾ ਵਾ?
ਮੈਂ ਮੈਨੂੰ ਪਤਾ ਵਾ ਕਿ ਪਾਉਂਦੇ ਹੋਣਗੇ। ਜੇ ਉਹਨਾਂ ਨੇ ਤੁਹਾਨੂੰ ਪੰਜਤਾਲੀ ਦੱਸਤੀ ਤੇ ਤੁਸੀਂ ਯਕੀਨ ਮੰਨ ਲਿਆ ਪੰਜਤਾਲੀ ਆ, ਕੀ ਪਤਾ ਉਹਨਾਂ ਦੀ ਪੰਜਾਹ ਸੱਠ ਹਜ਼ਾਰ ਰੁਪਏ ਤਨਖਾਹ ਹੋਵੇ।
ਹੂੰ ਹੂੰ ਤੇ ਮੈਂ ਵੀ ਫਿਰ ਜਿਹੜਾ ਇੱਥੇ ਤੀਹ ਚਾਲੀ ਹਜ਼ਾਰ ਰੁਪਇਆ ਕਮਾਉਂਦਾ, ਉਹ 'ਚੋਂ ਦਸ ਹਜ਼ਾਰ ਆਪਣੇ ਸਹੁਰਿਆਂ ਨੂੰ ਦਿਆ ਕਰਾਂ।
ਹੋਰ ਕੀ। ਹਾਏ ਰੱਬਾ, ਤੁਹਾਡੀ ਤੇ ਇੱਥੇ ਸਾਰੇ ਜੀਆਂ ਦੇ ਸਾਹਮਣੇ ਹੀ ਆ ਨਾ, ਉਹਨਾਂ ਦੀ ਤੇ ਪਰਦੇ ਨਾਲ ਨਾਲ ਹੀ ਆ ਨਾ।
ਉਹ ਨਾ ਇਹੋ ਜਿਹੀਆਂ ਗੱਲਾਂ ਸੋਚਿਆ ਕਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਾਲੇ ਤੁਸੀਂ ਹੈਗੇ ਜੇ ਸਹੁਰੇ ਰੁਪਈਆ ਦੇਣ ਵਾਲੇ, ਤੁਸੀਂ ਤੇ ਮਰੀ ਮੱਖੀ ਨਾ ਦਿਓ ਉਹਨਾਂ ਨੂੰ, ਇਹ ਪੈਸਿਆਂ ਦੀਆਂ ਗੱਲਾਂ ਕਰਦੇ ਫਿਰਦੇ ਤੁਸੀਂ।
ਤੇ ਦੇਣੇ ਵੀ ਕਿਹੜੀ ਗੱਲੋਂ ਆ, ਹੈਂ ਦੱਸ?
ਹੂੰ। ਬੰਦਾ ਆਪਣੇ ਲਈ ਰੱਖ ਹੀ ਸਕਦਾ ਵਾ।
ਹੂੰ ਉਹਨਾਂ ਨੇ ਇੰਨਾ ਤਗੜਾ ਖਰਚਾ ਮੇਰੇ ਗਲ ਪਾਇਆ ਵਾ, ਮੈਂ ਉਹਦਾ ਖਰਚਾ ਪੂਰਾ ਕਰ ਲਾਂ ਬਸ, ਨਹੀਂ ਮੈਂ ਸਹੁਰਿਆਂ ਨੂੰ ਪੈਸੇ ਦੇਣੇ ਆ।
ਹੂੰ। ਅੱਛਾ, ਮੈਂ ਖਰਚਿਆ ਵਾ, ਮੈਂ ਉੱਥੋਂ ਲੜ ਕੇ ਇੱਥੇ ਆ ਗਈ ਸੀ, ਇੱਥੋਂ ਵੀ ਮੈਂ ਉੱਠ ਕੇ ਚੱਲ ਜਾਂਦੀ ਆ। ਮੈਨੂੰ ਕਹੋ ਆਏ ਹੁਣ ਮੈਂ ਖਰਚਾ, ਹੁਣ ਤੁਹਾਨੂੰ ਮੈਂ ਖਰਚਾ ਦਿਖਣ ਡੈ ਪਈ ਆਂ।
ਮਜ਼ਾਕ ਮਜ਼ਾਕ ਕਰਨ ਡਿਆ, ਮਜ਼ਾਕ ਕਰਨ ਡਿਆ। ਉਹਨਾਂ ਨੇ ਬਾਹਰ ਉਹਨਾਂ ਕਹਿਣਾ ਲੜਦੇ ਰਹਿੰਦੇ ਆ ਚੌਵੀ ਘੰਟੇ, ਚੁੱਪ ਕਰਕੇ ਬਹਿ ਜਾ।
ਮਜ਼ਾਕ ਕਰਨ ਡੈ ਪਈ ਆ। ਆਹੋ, ਨਹੀਂ ਤੁਹਾਨੂੰ ਮੈਂ ਖਰਚਾ ਲਿਖਦੀ, ਜੇ ਮੈਂ ਤੁਹਾਨੂੰ ਖਰਚਾ ਦੇਖਦੀ ਤੇ ਫਿਰ ਮੈਨੂੰ ਵਿਆਹ ਕੇ ਕਿਉਂ ਲਿਆਏ ਜੇ?
ਚੱਲ ਠੀਕ ਆ ਬਾਬਾ, ਸੌਰੀ ਗਲਤੀ।
ਮੈਨੂੰ ਕਿਹੜਾ ਤੁਸੀਂ ਰਾਣੀ ਹਾਰ ਪਾਤਾ ਆ, ਖਾਲੀ ਗਲਾ ਵਾ।
ਰਾਣੀ ਹਾਰ ਵੀ ਬਣ ਜਾਣੇ ਆ, ਜਿਹੜੇ ਹਿਸਾਬ ਨਾਲ ਆਪਾਂ ਕਮਾਈ ਕਰਨ ਡੇ ਆ ਨਾ, ਰਾਣੀ ਹਾਰ ਬਣਨ ਵਿੱਚ ਵੀ ਥੋੜਾ ਟਾਈਮ ਨਹੀਂ ਲੱਗਣਾ ਹੈਗਾ। ਆਹੋ, ਸਾਰੀਆਂ ਨੂੰ ਤੇ ਚਾਰ ਹੀ ਬਣਾ ਲਾਂਗੇ, ਚਾਰ ਕਿਹੜੇ ਬਣਨੇ ਨਹੀਂ ਦੱਸ।
ਹੂੰ, ਤੇ ਰਾਣੀ ਹਾਰ ਵਿਚਾਰ ਬਣਾਓਗੇ ਤੇ ਫੇਰ ਹੀ ਗੱਲ ਬਣਨੀ।
ਚੱਲ ਜਾ, ਐਵੇਂ ਨਾ ਲੜਦੀ ਰਿਹਾ ਕਰ, ਚਾਹ ਬਣਾ ਵਧੀਆ ਜੀ।
ਚਾਹ ਬਣਾ ਵੀ ਇੱਥੇ।
ਆਹੋ, ਲੜਦੀ ਰਹਿੰਦੀ ਚੌਵੀ ਘੰਟੇ।
ਇਹਦਾ ਵੀ ਕਵਾ ਨਹੀਂ ਹੋ ਸਕਦਾ। ਆਏ।
ਇਹ ਸੜੇ ਜਿਹੇ ਨੇ ਨੀ ਮੇਰੀ ਗੱਲ ਸੁਣਨੀ ਤੇ ਨਾ ਇਹਨੇ ਮੇਰੀ ਕੋਈ ਗੱਲ ਮੰਨਣੀ ਆ। ਏਦਾਂ ਹੱਥ ਤੇ ਹੱਥ ਰੱਖਿਆ ਨਾ ਕੋਈ ਗੱਲ ਨਹੀਂ ਬਣਨੀ। ਕੋਈ ਨਾ, ਚਲਾਕ ਤੇ ਮੈਂ ਵੀ ਬੜੀ ਆ। ਇੱਦਾਂ ਕਰਦੀ ਆ, ਕਿਉਂ ਨਾ ਜੀਤਾ ਨੂੰ ਆਪਣੇ ਹੱਥ 'ਚ ਕਰਾਂ, ਇਹਨੂੰ ਆਪਣੇ ਨਾਲ ਰਲਾਵਾਂ, ਫਿਰ ਇਹ ਮੇਰੀ ਬੋਲੀ ਬੋਲੂਗੀ ਤੇ ਫਿਰ ਅਸੀਂ ਵੱਖ ਹੋ ਸਕਦੇ ਹਾਂ। ਇਕੱਲੀ ਜਾਣੀ ਦੇ ਨਾਲ ਨਾ ਮੇਰੀ ਵਾਹ ਪੇਸ਼ ਨਹੀਂ ਜਾਣੀ। ਹੂੰ। ਦੀਦੀ, ਅੱਜ ਤੁਸੀਂ ਟਾਈਮ ਨਾਲ ਹੀ ਲੱਗ ਗਏ ਜੀ ਸਬਜ਼ੀ ਵੱਲ।
ਨਹੀਂ ਭੈਣਾ, ਟਾਈਮ ਨਾਲ ਤਾਂ ਲੱਗਣਾ ਹੀ ਪੈਣਾ ਏ। ਇੱਕ ਤੇ ਆ ਮੂੰਗਰਿਆਂ ਦਾ ਚੀਨ ਮੀਨ ਕਿੰਨਾ ਹੀ ਚਿਰ ਲੱਗ ਜਾਂਦਾ, ਤੇ ਇੱਕ ਨਾ ਸੁੱਖ ਨਾਲ ਸਬਜ਼ੀ ਨਾ ਖੁੱਲੀ ਬਣਦੀ ਆ, ਤੇ ਫਿਰ ਮੰਮੀ ਗੁੱਸੇ ਹੋਣਗੇ ਜੇ ਹਨੇਰਾ ਹੋ ਗਿਆ ਤੇ।
ਦੀਦੀ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ, ਮੈਂ ਇਹਨਾਂ ਨਾਲ ਤੇ ਨਹੀਂ ਕਦੀ ਗੱਲ ਕੀਤੀ। ਉੱਦਾਂ ਨਾ ਸਬਜ਼ੀ ਜ਼ਿਆਦਾ ਬਣਦੀ ਆ ਨਾ ਤੇ ਮਾਸਾ ਸਵਾਦ ਨਹੀਂ ਲੱਗਦੀ ਹੈਗੀ, ਜੀ ਨਹੀਂ ਕਰਦਾ ਆ ਤੇ ਬੱਝਿਆ ਰੁੱਝਿਆ ਰੋਟੀ ਖਾਈਦੀ ਆ।
ਤੇ ਸਬਜ਼ੀ ਤੇ ਜ਼ਿਆਦਾ ਬਣਨੀ ਆ ਫਿਰ, ਇੰਨੇ ਜਾਣੇ ਜੀ ਆ ਸੁੱਖ ਨਾਲ ਘਰ ਦੇ, ਤੇ ਸਬਜ਼ੀ ਤੇ ਖੁੱਲੀ ਬਣਨੀ ਬਣਨੀ ਆ।
ਹੋਰ ਕੀ, ਜੇ ਇਹੀਓ ਆਪਾਂ ਵੱਖ-ਵੱਖ ਹੋਈਏ, ਇੰਨੀ ਕੁ ਸਬਜ਼ੀ ਨੂੰ ਪ- ਪਨੀਰ ਦੀ ਭੁਰਜੀ ਨੂੰ ਲਾਇਆ ਹੋਵੇ ਤੜਕਾ, ਕਿਤੇ ਇੰਨੀ ਸਵਾਦ ਬਣੇ, ਕਦੀ ਸ਼ਿਮਲਾ ਮਿਰਚ ਬਣਾ ਲੇ ਬੰਦਾ, ਕਦੀ ਕੋਈ ਵੰਨ ਸਵੰਨੀਆਂ ਚੀਜ਼ਾਂ ਬਣਾਵੇ, ਪਰ ਕਿੱਥੇ ਇਹ ਸ਼ੌਂਕ ਨਹੀਂ ਮੈਨੂੰ ਲੱਗਦਾ ਸਾਡੇ ਪੂਰੇ ਹੋਣੇ।
ਜੇ ਪਤਾ ਵੀ ਨਹੀਂ ਸ਼ੌਂਕ ਪੂਰੇ ਹੋਣੇ ਤਾਂ ਐਵੇਂ ਸੁਪਨੇ ਨਾ ਲਈ ਜਾ।
ਸੁਪਨੇ ਤੇ ਮੈਂ ਤਾਂ ਲੈਣ ਡਈ ਆ, ਕੀ ਪਤਾ ਸੱਚ ਹੋ ਹੀ ਜਾਣ, ਤੇ ਸੱਚ ਤੇ ਤਾਂ ਹੀ ਹੋਣੇ ਆ ਜੇ ਤੁਸੀਂ ਮੇਰਾ ਸਾਥ ਦਿਓਗੇ।
ਨਹੀਂ, ਇਦਾਂ ਕਿੱਦਾਂ ਸੱਚ ਹੋ ਜਾਣਗੇ? ਮੰਮੀ ਦਾ ਨਹੀਂ ਪਤਾ ਤੈਨੂੰ?
ਉਹ ਮੈਨੂੰ ਮੰਮੀ ਦਾ ਵੀ ਪਤਾ ਤੇ ਮੈਨੂੰ ਬਾਕੀ ਜੀਆਂ ਦਾ ਵੀ ਪਤਾ ਵਾ। ਹੁਣ ਜਦੋਂ ਤੁਸੀਂ ਬਰਗਰ ਮੰਗਦੇ ਜੇ, ਕਦੀ ਇਹਨਾਂ ਨੇ ਤੁਹਾਨੂੰ ਬਰਗਰ ਲਿਆ ਕੇ ਦਿੱਤਾ? ਬਰਗਰ ਉਦੋਂ ਹੀ ਇਸ ਘਰ ਦੇ ਵਿੱਚ ਆਉਂਦਾ ਵਾ ਜਦੋਂ ਇਹਨਾਂ ਦੀ ਮਰਜ਼ੀ ਹੋਵੇ। ਤੇ ਨਾਲੇ ਇਹ ਤੁਹਾਨੂੰ ਕਿਉਂ ਨਹੀਂ ਲਿਆ ਕੇ ਦਿੰਦੇ? ਕਿਉਂਕਿ ਜੇ ਤੁਹਾਡੇ ਲਈ ਲੈ ਕੇ ਆਉਣਗੇ ਫਿਰ ਸਾਡੇ ਲਈ ਵੀ ਜ਼ਰੂਰੀ ਹੋਣਾ ਵਾ, ਤੇ ਜੇ ਸਾਡੇ ਲਈ ਨਾ ਕੋਈ ਚੀਜ਼ ਆਈ ਤੇ ਫਿਰ ਕਿਸੇ ਲਈ ਵੀ ਨਹੀਂ ਆਉਂਦੀ ਹੈਗੀ।
ਗੱਲ ਤੇ ਤੇਰੀ ਠੀਕ ਆ ਅੜੀਏ। ਮੈਂ ਵੀ ਨਾ ਇੱਕ ਦਿਨ ਇਹਨਾਂ ਕੋਲ ਬਰਗਰ ਮੰਗਣ ਡਈ ਤਾਂ ਆਂਦੇ ਸੀ ਵੀ ਸਾਰੇ ਟੱਬਰ ਨੂੰ ਹੀ ਖੜਨਾ ਪੈਣਾ ਨਾਲ।
ਇੱਥੇ ਹੀ ਆ ਕੇ ਤੇ ਸਾਰੀ ਗੱਲ ਮੁੱਕਦੀ ਹੈ। ਜੇ ਇਹੀਓ ਕਿਤੇ ਆਪਾਂ ਵੱਖ-ਵੱਖ ਹੋਈਏ, ਆਪਣੇ ਸ਼ੌਂਕ ਵੌਂਕ ਤੇ ਤੇ ਪੂਰੇ ਹੋ ਹੀ ਜਾਣੇ ਆ ਨਾ। ਹੁਣ ਬੁੱਢੇ ਬਾਰੇ ਅੜੀਏ ਜੇ ਸਾਨੂੰ ਇਹ ਵੱਖ ਕਰ ਵੀ ਦੇਣ, ਕੋਈ ਮਜ਼ਾ ਤੇ ਨਹੀਂ ਨਾ ਹੈਗਾ। ਸਾਰੀ ਉਮਰ ਤੇ ਨਹੀਂ ਨਾ ਆਪਾਂ ਇਕੱਠਿਆਂ ਨੇ ਕੱਢ ਲੈਣੀ। ਮੰਨ ਲਓ ਆਪਾਂ ਤਿੰਨੇ ਜਾਣੀਆਂ ਵਧੀਆ ਟਾਈਮ ਪਾਸ ਕਰੀ ਵੀ ਜਾਂਦੀਆਂ, ਅਜੇ ਬਬਲੂ ਦਾ ਤਾਂ ਵਿਆਹ ਚਾਰ ਸਾਲ ਰੁੱਕ ਕੇ ਹੀ ਹੋਣਾ ਨਾ, ਤੇ ਜਦੋਂ ਕੱਲ੍ਹ ਨੂੰ ਸਾਡੇ ਨਿਆਣੇ ਜਵਾਨ ਹੋ ਗਏ, ਨਿਆਣੇ ਰਹਿ ਲੈਣਗੇ ਸਾਂਝੇ ਘਰ ਦੇ ਵਿੱਚ? ਤੇ ਬੁੱਢੇ ਬਾਰੇ ਜਦੋਂ ਤੁਹਾਨੂੰ ਬਰਗਰ ਪੀਜ਼ੇ ਲਿਆ ਕੇ ਦਿੱਤੇ, ਤੁਹਾਡੇ ਕੋਲ ਖਾਧੇ ਜਾਣੇ? ਉਦੋਂ ਤੇ ਹੱਪ ਹੱਪ ਹੀ ਕਰਦਿਆਂ ਲੰਘ ਜਾਣੀ ਆ।
ਆਹੋ, ਨਹੀਂ ਇਹ ਗੱਲ ਤੇ ਮੈਂ ਵੀ ਨਹੀਂ ਸੋਚੀ, ਪਰ ਹੁਣ ਕਰਨਾ ਵੀ ਕੀ ਆ।
ਹਾਏ ਰੱਬਾ, ਦੀਦੀ ਤੁਸੀਂ ਵੀ ਨਾ ਇੰਨੇ ਭੋਲੇ ਜੇ ਨਾ, ਗੱਲਾਂ ਸੋਚਿਆ ਕਰੋ ਹਾਂ, ਤੇ ਭਾਜੀ ਨਾਲ ਇਹ ਗੱਲਾਂ ਸਾਰੀਆਂ ਕਰਿਆ ਕਰੋ।
ਭਾਜੀ ਨੇ ਇੰਨੀ ਗੱਲ ਕਰਕੇ ਤੇ ਮੈਂ ਆਪਣੀ ਗੁੱਤ ਨਹੀਂ ਪਟਾਉਣੀ ਆ।
ਇੱਕ ਤੇ ਤੁਹਾਨੂੰ ਹਾਂ ਬੜਾ ਡਰ ਆ, ਜੇ ਇਸੇ ਗੱਲ ਦਾ ਹੀ ਤੁਹਾਨੂੰ ਡਰ ਆ ਨਾ, ਤੇ ਤੁਸੀਂ ਮੇਰਾ ਸਾਥ ਦਿਓ ਤੇ ਮੈਂ ਤੁਹਾਡਾ ਸਾਥ ਦਿੰਦੀ ਆ, ਕਿਉਂਕਿ ਜੇ ਮੈਂ ਇਕੱਲੀ ਬੋਲੂੰਗੀ ਨਾ ਤੇ ਸਾਰੇ ਜੀਆਂ ਨੇ ਮੇਰੇ ਦੁਆਲੇ ਹੋ ਜਾਣਾ ਤੇ ਮੈਨੂੰ ਦੱਬ ਦੇਣਾ। ਨਾ ਨਾ, ਹਾਂ ਗੱਲ ਨਹੀਂ ਕਰਨੀ ਹੈਗੀ, ਵੱਖ ਤੇ ਹੋਣਾ ਹੀ ਨਹੀਂ। ਨਾਲੇ ਰਹਿੰਦੀ ਖੁੰਦੀ ਕਸਰ ਵੱਡੀ ਦੀਦੀ ਕੱਢ ਦਿੰਦੀ ਆ, ਉਹ ਤੇ ਕਿਤੇ ਨਾਂ ਹੀ ਨਹੀਂ ਲੈਂਦੀ ਹੈਗੀ। ਤੇ ਮੈਨੂੰ ਤੇ ਇਹ ਹੁੰਦਾ ਵਾ, ਅੜੀਏ ਚੱਲ ਵਿਆਹ ਤੇ ਹੋ ਗਿਆ ਜਿਹੜਾ ਹੋਣਾ ਸੀ, ਵਾਰ-ਵਾਰ ਜ਼ਿੰਦਗੀ ਵੀ ਨਹੀਂ ਮਿਲਣੀ ਹੈਗੀ, ਤੇ ਹੁਣ ਇਸੇ ਉਮਰ 'ਚ ਹੀ ਨਹੀਂ ਆਪਾਂ ਸੋਹਣੇ ਸੂਟ ਬੂਟ ਪਾਉਣੇ, ਐਸ਼ ਪ੍ਰਤੀ ਨਹੀਂ ਕਰਨੀ ਹੈਗੀ, ਤੇ ਕਿਹੜੀ ਉਮਰ 'ਚ ਕਰਨੀ ਆ? ਨਹੀਂ ਨਾਲੇ ਇੱਕ ਗੱਲ ਹੋਰ ਸੁਣ ਮੇਰੀ, ਆਹ ਜਿਹੜੀ ਮੈਡਮ ਰਹਿੰਦੀ ਨਾ ਸਾਰ ਮੁਰਾਦੀ ਬਣ ਕੇ, ਵੇਖੀ ਸਹੀ ਟਾਈਮ ਆਲਾਂ ਦੇ, ਇਹਦਾ ਸਾਡੇ ਨਾਲੋਂ ਵੱਧ ਟੌਰ ਨਿਕਲਣਾ ਵਾ। ਤੈਨੂੰ ਕੀ ਲੱਗਦਾ ਵਾ ਕਿ ਇਹਦਾ ਘਰ ਵਾਲਾ ਬਾਹਰ ਆ ਤੇ ਸਾਡੀ ਤਨਖਾਹ ਇੱਥੇ ਦਿੰਦਾ ਹੋਊਗਾ? ਉਹ ਨਾ ਨਾ, ਇਹ ਪੱਕੀ ਗੱਲ ਆ, ਟਾਂਕਾ ਲਾਉਂਦੀ ਹੋਊਗੀ ਤੇ ਆਪਣੇ ਪੇਕੇ ਘੱਲਦੀ ਹੋਣੀ ਆ। ਤੇ ਜਿੱਦਣ ਇਹ ਹੋਈ ਨਾ ਵੱਖ, ਸਾਡੇ ਨਾਲੋਂ ਵੱਧ ਟੌਰ ਇਹਦਾ ਨਿਕਲਣਾ, ਤੇ ਸਾਡੇ ਹੱਥ 'ਚ ਕੀ ਹੋਣਾ? ਸਿਰਫ ਆਹ ਵਾਲੇ ਮੂੰਗਰੇ, ਹੋਰ ਕੁਛ ਵੀ ਨਹੀਂ।
ਹਾਏ ਨਹੀਂ, ਮੈਂ ਤੇ ਆਹ ਗੱਲ ਸੋਚੀ ਨਹੀਂ।
ਤੈਨੂੰ ਨਹੀਂ ਪਤਾ, ਇਹ ਜਿਹੜੇ ਮੀਸਣੇ ਬੰਦੇ ਹੁੰਦੇ ਆ ਨਾ, ਇਹ ਅੰਦਰੋਂ ਅੰਦਰ ਬੜੇ ਤੇਜ਼ ਹੁੰਦੇ ਆ। ਸਾਡੇ ਦੋਵਾਂ ਦੇ ਘਰ ਵਾਲੇ ਤੇ ਸਾਹਮਣੇ ਕਮਾਈ ਕਰਨ ਦੇ ਆ, ਤੇ ਸਾਨੂੰ ਪਤਾ ਵੀ ਆ ਕਿੰਨਾ ਕੁ ਕਮਾਉਂਦੇ ਤੇ ਕਿੰਨਾ ਕੁ ਸਾਡੇ ਹੱਥ ਤੇ ਰੱਖਣ ਦੇ ਆ। ਤੇ ਉਹਦਾ ਘਰ ਵਾਲਾ ਕਹਿੰਦੇ ਆ ਨਾ ਪੰਜਤਾਲੀ ਹਜ਼ਾਰ ਰੁਪਈਆ ਤਨਖਾਹ ਵਾ, ਪਤਾ ਤੇ ਨਹੀਂ ਨਾ ਸਾਨੂੰ ਕਿੰਨੀ ਮਿਲਦੀ ਆ, ਕਿੰਨੀ ਅਗਲਾ ਇੱਥੇ ਘਲਾਉਂਦਾ ਆ। ਇਸ ਚੀਜ਼ਾਂ ਕਰਕੇ ਮੈਂ ਕਹਿੰਦੀ ਆ, ਜਿਹੜੀ ਇਹ ਚੁੱਪ ਕਰਕੇ ਬੈਠੀ ਆ ਨਾ, ਵਿੱਚ ਇਹੀਓ ਹੀ ਹੋਣਾ ਹੀ ਆ, ਦਾਲ 'ਚ ਕਾਲਾ ਹੋਣਾ ਹੀ ਆ।
ਨਹੀਂ, ਮੈਂ ਵੀ ਕਰਨੀ ਆ ਗੱਲ ਹੁਣ ਏਦਾਂ ਨਹੀਂ, ਹੁਣ ਮੈਂ ਵੀ।
ਹੁਣ ਹੁਣ ਟਾਈਮ ਸਾਂਭ ਲਾਂਗੀਆਂ ਤੇ ਚੰਗੀਆਂ ਰਵਾਂਗੀਆਂ, ਨਹੀਂ ਤੇ ਬਾਅਦ ਚ ਵੇਖਣਾ ਆਪਾਂ।
ਚਲ ਚੰਗਾ ਕੀਤਾ ਈ ਤੂੰ ਮੈਨੂੰ ਟਾਈਮ ਨਾਲ ਦੱਸਤਾ ਈ ਓ। ਨਹੀਂ ਤੇ ਮੈਂ ਇਦਾਂ ਹੀ ਸਬਜ਼ੀ ਬਣਾਉਂਦੀ ਮਰ ਜਾਣਾ ਸੀ।
ਹੋਰ ਕੀ, ਮੇਰੀ ਗੱਲ ਵੱਲ ਤੇ ਤੁਸੀਂ ਧਿਆਨ ਨਹੀਂ ਰੱਖਦੇ ਹੈਗੇ ਵੀ, ਜਦੋਂ ਕਿਤੇ ਚਾਰ ਜਣੇ ਬੈਠੇ ਹੋ ਤੇ ਮੈਂ ਗੱਲ ਕਰਾਂ, ਤੁਸੀਂ ਵੀ ਤੇ ਸਾਥ ਉਹਦਾ ਹੀ ਦਿੰਦੇ ਜੇ।
ਤੇ ਮੈਨੂੰ ਕੀ ਪਤਾ ਸੀ ਵੀ ਤੇਰੇ ਦਿਲ ਵਿੱਚ ਆਹ ਗੱਲ ਵਾ, ਤੂੰ ਮੈਨੂੰ ਦੱਸ ਦਿਆ ਕਰ ਹਾਂ।
ਹੋਰ ਕੀ, ਸੱਚ ਪੁੱਛੋ ਨਾ ਤੇ ਮੈਨੂੰ ਤੁਹਾਡਾ ਵੀ ਤਰਸ ਆਉਂਦਾ ਵਾ ਕਿ ਵਿਚਾਰੀ ਐ, ਤੂੰ ਵੀ ਤੇ ਸਾਰੀ ਦਿਹਾੜੀ ਲੱਗੀ ਰਹਿੰਦੀ ਐ, ਤੇ ਮਗਰੋਂ ਤੈਨੂੰ ਕੋਈ ਚੀਜ਼ ਮੰਗ ਲਓ, ਆਹੇ ਨਹੀਂ ਨਹੀਂ ਰਹਿਣ ਦੋ, ਉਹ ਚੀਜ਼ ਕੀ ਖਾਣੀ ਆ, ਬਾਹਰ ਦੀਆਂ ਚੀਜ਼ਾਂ ਥੋੜ੍ਹਾ ਖਾਣੀਆਂ ਚਾਹੀਦੀਆਂ, ਉਹ ਤੇ ਸਰੀਰ ਲਈ ਹਾਨੀਕਾਰਕ ਹੁੰਦੀਆਂ। ਮੰਨਿਆ ਕਿ ਹਾਨੀਕਾਰਕ ਹੁੰਦੀ, ਪਰ ਕਦੀ ਕਦੀ ਤੇ ਜੀਅ ਕਰ ਹੀ ਹੁੰਦਾ ਨਾ, ਕਿਹੜਾ ਆਪਾਂ ਰੋਜ਼ ਖਾਂਦੇ ਆ। ਉਦਣ ਤੂੰ ਸੂਟ ਹੀ ਵੇਖਿਆ, ਉਹ ਸੂਟ ਪਾਉਣ ਵਾਲੇ ਆ? ਇੱਦਾਂ ਦਾ ਕੋਈ ਸੂਟ ਪਾਉਂਦਾ ਵਾ? ਅੱਜ ਜਿੱਦਾਂ ਦੇ ਸਾਨੂੰ ਪਵਾਏ ਆ। ਹੈ ਆਪਾਂ ਨੂੰਹਾਂ ਧੀਆਂ ਕੱਲ੍ਹ ਦੀਆਂ, ਜੇ ਕਹੋ ਤੇ ਫਿਰ ਲੜਾਈ ਹੁੰਦੀ ਹੈ।
ਚੱਲ ਚੱਲ ਕੋਈ ਨਾ, ਮੈਂ ਵੀ ਕਰਾਂਗੀ ਗੱਲ ਤੇ ਤੂੰ ਵੀ ਕਰੀਂ ਵਿੱਕੀ ਨਾਲ ਗੱਲ। ਚੱਲ ਦੋਵੇਂ ਜਣੇ ਮੰਨ ਜਾਣ ਤੇ ਫੇਰ ਅਸੀਂ ਟੌਰ ਨਾਲ ਰਿਹਾ ਕਰਾਂਗੀਆਂ।
ਹੋਰ ਕੀ, ਮੈਂ ਇਹੋ ਤੇ ਕਹਿੰਦੀ ਆ ਕਿ ਚੱਲ ਥੋੜਾ ਬਹੁਤਾ ਤੇ ਬੰਦਾ ਪੱਲਾ ਰੱਖੇ ਆਪਣਾ, ਕਮ ਸੇ ਕਮ ਇਹ ਥੋੜਾ ਕਿ ਸਾਰਾ ਕੁਛ ਹੀ ਬਸ ਰੱਖ ਲਓ। ਜ਼ਮੀਨ ਜਾਇਦਾਦ ਇਕੱਲੀ ਨੂੰ ਕਰਨਾ ਵੀ ਕੀ ਅੜੀਏ? ਜਿੱਥੇ ਆਪਾਂ ਖਲੋਣਾ ਸੂਟ ਬੂਟ ਪਾ ਕੇ, ਉੱਥੇ ਸਾਡੇ ਲਾਗੇ ਪੈਲੀ ਨੇ ਤੇ ਨਹੀਂ ਨਾ ਖਲੋ ਜਾਣਾ ਹੈਗਾ। ਇਹ ਤੇ ਕਹਿੰਦੇ ਕਿ ਕੰਮ ਤੁਹਾਡਾ ਬੋਲਣਾ ਚਾਹੀਦਾ, ਕੰਮ ਬੋਲਣਾ ਚਾਹੀਦਾ। ਠੀਕ ਆ, ਕੰਮ ਵੀ ਬੋਲਣਾ ਚਾਹੀਦਾ ਬੰਦੇ ਨੂੰ, ਆਪਣਾ ਵੀ ਥੋੜਾ ਬਹੁਤਾ ਐਨ ਰਹਿਣਾ ਚਾਹੀਦਾ ਨਾ, ਕਿਸੇ ਨੂੰ ਪਤਾ ਲੱਗੇ ਕਿ ਵਾਕਈ ਇਹਨਾਂ ਕੋਲ ਚਾਰ ਪੈਸੇ ਹੈਗੇ ਆ, ਕਿੰਨੀਆਂ ਸੋਹਣੀਆਂ ਲੱਗਦੀਆਂ ਇਹਨਾਂ ਦੀਆਂ ਜਨਾਨੀਆਂ, ਆਪ ਹੀ ਕਿੰਨੇ ਸੋਹਣੇ ਲੱਗਦੇ। ਇਹ ਤੇ ਬਸ ਆਂਦੇ ਕਿ ਅੰਦਰ ਵੜ ਜਾਓ ਤੇ ਬਸ ਕਮਾਈ ਕਰੀ ਜਾਓ, ਕਮਾਈ ਕਰੀ ਜਾਓ।
ਨੀ ਆਹ ਗੱਲ ਤੇਰੀ ਬੜੀ ਵਧੀਆ ਲੱਗੀ ਮੈਨੂੰ। ਐਦਾਂ ਹੀ ਮੈਨੂੰ ਸਿਖਾਇਆ ਕਰ ਰੋਜ਼-ਰੋਜ਼ ਗੱਲਾਂ ਤੇ ਮੈਂ ਵੀ ਕੁਛ ਸਿੱਖ ਜਾਂਗੀ, ਨਹੀਂ ਤੇ ਮੈਨੂੰ ਤੇ ਭੋਦੜ ਨੂੰ ਕੁਛ ਪਤਾ ਹੀ ਨਹੀਂ ਲੱਗਣਾ।
ਹਾਂ, ਉਹਦਾ ਭੋਡੜ ਤੇ ਤੁਸੀਂ ਵੀ ਨਹੀਂ ਜੀ ਹੈਗੇ, ਹੈ ਤੇ ਤੁਸੀਂ ਵੀ ਬੜੇ ਤੇਜ਼ ਜੇ।
ਹੂੰ, ਤੇਜ਼ ਕਿੱਧਰੋਂ ਵੇਖ ਲੈਣੀ, ਜੇ ਤੇਜ਼ ਪਤਾ ਹੋਏ ਤਾਂ ਤੇਰੇ ਵਾਂਗੂ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਾ ਲੱਗੇ।
ਕੋਈ ਨਹੀਂ, ਤੇਜ਼ ਦਾ ਪਤਾ ਲੱਗ ਜਾਣਾ ਤੁਹਾਨੂੰ, ਵੇਖਿਓ ਸਹੀ ਕੌਣ ਇੱਥੇ ਤੇਜ਼ ਹੈ ਤੇ ਕੌਣ ਇੱਥੇ ਭੋਲਾ ਵਾ। ਲਿਆਓ, ਮੈਂ ਵੀ ਕਰਾ ਦਿੰਨੀ ਆ, ਮੂੰਗਰੇ ਖਾਣੇ ਪੈਣੇ ਆ।
ਚੱਲ ਕਰਾ ਛੇਤੀ ਫਿਰ, ਆਹੋ ਖਾਣੇ ਆ ਮੂੰਗਰੇ।
ਹੈਲੋ।
ਹੈਲੋ।
ਹਾਂਜੀ।
ਕੀ ਹਾਲ ਨੇ?
ਠੀਕ ਆ, ਤੁਸੀਂ ਸੁਣਾਓ?
ਬਸ ਵਧੀਆ, ਆਪਣੇ ਵੀ ਠੀਕ ਠਾਕ। ਹੋਰ ਕੀ ਹਾਲ ਬਾਕੀ ਸਾਰਿਆਂ ਦੇ?
ਸਾਰੇ ਵਧੀਆ, ਠੀਕ ਠਾਕ ਆ।
ਹੂੰ, ਮੰਮੀ ਦਾ ਕਿੱਦਾਂ?
ਮੰਮੀ ਬੜੇ ਖੁਸ਼ ਆ, ਦੱਸਿਆ ਸੀ ਨਾ ਤੁਹਾਨੂੰ ਮੈਂ।
ਅੱਛਾ ਅੱਛਾ, ਗਏ ਆ ਸਾਰੇ?
ਹੂੰ, ਹਾਂਜੀ, ਹੋ ਗਈ ਆ ਰਜਿਸਟਰੀ ਤੇ।
ਲੈ ਫਿਰ ਤੇ ਬਣ ਗਈ ਵਧਾਈ ਕੇ।
ਹੋਰ ਬਣ ਗਈ ਕੇ।
ਵਧੀਆ ਵਧੀਆ, ਕਰੋ ਕਰੋ ਮਿਹਨਤਾਂ ਕਰੋ ਸਾਰੇ ਜਾਣੇ ਰਲ ਮਿਲ ਕੇ ਐ ਇੱਕ ਵਾਰੀ ਨਾ ਕਿਤੇ ਪਤਾ ਲੱਗ ਜੇ ਵੀ ਬਈ ਮੁੰਡੇ ਕੰਮ ਕਰਨ ਡਏ ਨੇ।
ਬਿਲਕੁਲ।
ਆਹੋ।
ਹਾਂਜੀ।
ਪੂਰੀਆਂ ਰੱਜ ਕੇ ਮਿਹਨਤਾਂ ਕਰੋ। ਕਮਾਈ ਕੀਤੀ ਦਾ ਫਾਇਦਾ ਹੀ ਕੀ ਆ ਦੱਸ, ਜੇ ਹਨਾ ਕੁਝ ਬਣਾਇਆ ਹੀ ਨਾ ਜ਼ਿੰਦਗੀ ਦੇ ਵਿੱਚ।
ਉਹ ਤੇ ਸਭ ਠੀਕ ਆ, ਬੜਾ ਮਾਹੌਲ ਖੁਸ਼ੀ ਵਾਲਾ ਆ, ਪਰ ਇੱਕ ਤੁਹਾਡੀ ਇੱਥੇ ਕਮੀ ਆ, ਤੁਸੀਂ ਨੀ ਵਿੱਚ ਹੈਗੇ।
ਉਹ ਚੱਲ ਫਿਰ ਏਦਾਂ ਹੀ ਆ ਨਾ, ਫਿਰ ਤੈਨੂੰ ਪਤਾ ਹੀ ਆ ਹੁਣ ਕੰਮਾਂ ਕਾਰਾਂ ਕਰਨ ਕੇ ਨਿਕਲਣਾ ਤੇ ਪੈਂਦਾ ਹੀ ਆ ਬਾਹਰ।
ਕਦੋਂ ਆਉਣਾ ਛੁੱਟੀ ਤੁਸੀਂ?
ਛੁੱਟੀ ਮੈਂ ਵੇਖਦਾ ਵਾਂ ਯਾਰ, ਹੁਣ ਥੋੜਾ ਜਿਹਾ ਕੰਮ ਬੜਾ ਵਧੀਆ ਡਿਆ ਚੱਲਣਾ, ਓਵਰ ਟਾਈਮ ਵਧੀਆ ਲੱਗਣ ਡਿਆ ਵਾ ਤੇ ਥੋੜਾ ਜਿਹਾ ਗਾਂਹ ਹੋ ਕੇ ਆਉਣਾ ਵਾ, ਛੇ ਕੁ ਮਹੀਨੇ ਰੁਕ ਜਾ।
ਹੂੰ। ਚਲੋ ਠੀਕ ਆ, ਵਾਹਵਾ ਹੀ ਚਿਰ ਹੋ ਗਿਆ ਤੁਹਾਨੂੰ ਗਿਆ ਨੂੰ, ਮਾਰ ਜਾਓ ਇੱਕ ਵਾਰੀ ਗੇੜਾ।
ਓਏ ਆਹੋ, ਚੱਲ ਕੋਈ ਗੱਲ ਨਹੀਂ, ਹੁਣ ਜੇ ਚਾਰ ਦਿਨ ਹੈਗੇ ਆ ਪੈਸੇ ਕਮਾਉਣ ਦੇ, ਉਹ ਕਮਾਵਾਂ ਮੁੜ ਕੇ ਜਦੋਂ ਥੋੜਾ ਜਿਹਾ ਨਾਲੇ ਮੱਠਾ ਪੈਂਦਾ ਵਾ, ਨਾਲੇ ਆ ਜਾਊਂਗਾ, ਨਾਲੇ ਰਹਿ ਕੇ ਜਾਊਂਗਾ ਨਾ ਉਹ ਦੋ ਚਾਰ ਦਿਨ।
ਠੀਕ ਆ। ਹੋਰ ਸਿਹਤ ਠੀਕ ਆ ਨਾ ਤੁਹਾਡੀ?
ਆਹੋ, ਨਾਲ ਮਾਸਾ ਛੁੱਟੀ ਵੱਧ ਲੈ ਲਾਂਗੇ।
ਹੂੰ।
ਹੈਂ ਕੀ?
ਸਿਹਤ ਮੈਂ ਕਿਹਾ ਠੀਕ ਆ ਨਾ?
ਹਾਂ ਹਾਂ, ਸਾਰਾ ਬਹੁਤ ਵਧੀਆ ਇੱਥੇ, ਆਪਾਂ ਬੜੇ ਵਧੀਆ ਵਾ।
ਆਪਣਾ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਠੀਕ ਆ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ ਕੋਈ ਨਹੀਂ। ਆਪਾਂ ਤਾਂ ਇੱਥੋਂ ਦੇ ਹੁਸਨ ਦੇ ਨਾਲ ਹੀ ਕੰਮ ਕਰੀ ਜਾਈਦੇ ਆ।
ਚਲੋ ਵਧੀਆ, ਮੰਮੀ ਹੁਣੀ ਵੀ ਇੱਥੇ ਵਾਹਵਾ ਖੁਸ਼ ਨੇ। ਮੰਮੀ ਵੀ ਚਾਹੁੰਦੇ ਆ ਚੱਲ ਜਿੰਨਾ ਚਿਰ ਤੁਸੀਂ ਇਕੱਠੇ ਜੇ ਤੁਹਾਡਾ ਕੁਛ ਨਾ ਕੁਛ ਬਣ ਜੇ।
ਹਾਂ ਹਾਂ, ਇਹੋ ਹੀ ਮੈਨੂੰ, ਹਾਂ, ਮੈਂ ਦੂਜਿਆਂ ਨਾਲ ਵੀ ਗੱਲ ਕਰਦਾ ਵਾਂ ਤੇ ਇਹੋ ਹੀ ਕਹਿਣਾ ਹੁੰਦਾ ਉਹਨਾਂ ਨੂੰ ਵੀ ਕਿ
ਵਧੀਆ ਵਾ। ਹਾਂਜੀ, ਨਹੀਂ ਉਹ ਵੀ ਬੜੇ ਚੰਗੇ ਆ, ਰਲ ਕੇ ਹੀ ਤੁਰਦੇ ਆ ਜਿੱਧਰ ਨੂੰ ਵੀ ਜਾਂਦੇ ਆ।
ਉਹ ਤਾਈਓ ਤੇ ਬਣਦਾ ਜਾਣ ਡਿਆ ਕੁਛ ਨਾ ਕੁਛ।
ਹੂੰ।
ਚੱਲ ਠੀਕ ਆ, ਮੈਂ ਇਹੋ ਪੁੱਛਣਾ ਸੀ ਕਿ ਅੱਜ ਹੋ ਗਿਆ ਕੰਮ ਹੈਂ, ਮੈਂ ਜਾਵਾਂ ਫਿਰ ਕੰਮ ਤੇ।
ਠੀਕ ਆ, ਤੇ ਮੰਮੀ ਨਾਲ ਗੱਲ ਨਹੀਂ ਸੀ ਕਰਨੀ?
ਮੰਮੀ ਨਾਲ ਹੁਣ ਨੀ ਗੱਲ ਹੋਣੀ, ਹੁਣ ਤੈਨੂੰ ਪਤਾ ਵਾ ਫਿਰ ਮੈਂ ਡਿਊਟੀ ਤੇ ਆ।
ਫਿਰ ਰਾਤ ਨੂੰ ਜ਼ਰੂਰ ਫੋਨ ਲਾਇਓ, ਮੰਮੀ ਸਵੇਰੇ ਵੀ ਕਹਿਣ ਡਈ ਸੀ ਮੈਂ ਇਹਨਾਂ ਨੂੰ।
ਹਾਂ ਹਾਂ, ਠੀਕ ਆ ਠੀਕ ਆ, ਮੈਂ ਲਾਉਂਗਾ। ਉਹ ਸਾਰੇ ਜਾਣੇ ਆ ਜਾਣਗੇ ਨਾ, ਫਿਰ ਸਾਰੇ ਜਾਣਿਆਂ ਨੂੰ ਲਾਉਂਗਾ ਫੋਨ, ਸਾਰਿਆਂ ਨਾਲ ਗੱਲ ਕਰਾਂ।
ਠੀਕ ਆ, ਹਾਂਜੀ, ਨਾਲੇ ਗੱਲ ਕਰ ਲਿਓ ਸਾਰਿਆਂ ਨਾਲ।
ਹਾਂ, ਚੱਲ ਠੀਕ ਆ।
ਓਕੇ।
ਓਕੇ।
ਆਏ ਫੋਨ ਵੇਖਣ ਡਏ ਹੋ?
ਹਾਂ ਵੇਖ ਲਈ, ਮੈਂ ਘੜੀ ਟਾਈਮ ਲੱਗਾ ਹੁਣ।
ਆਹੋ ਵੀ ਚੱਲ ਚਾਹੀਦੀਆਂ ਖਬਰਾਂ ਖੁਬਰਾਂ ਦੀ ਜਾਣਕਾਰੀ ਲੈਣੀ। ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਕਰ ਲਾ ਗੱਲ, ਕੋਈ ਗੱਲ ਨਹੀਂ, ਕਿਹੜੀ ਗੱਲ ਕਰਨੀ?
ਧਿਆਨ ਤੇ ਤੁਹਾਡਾ ਫੋਨ 'ਚ ਆ, ਗੱਲ ਕਿੱਦਾਂ ਕਰਾਂ? ਫੋਨ ਰੱਖੋ ਬੰਦ ਕਰਕੇ।
ਲੈ ਆਲਾ ਬਾਬਾ ਰਾਤਾਂ ਫੋਨ, ਦੱਸ ਹੁਣ ਕਿਹੜੀ ਗੱਲ ਆ?
ਗੱਲ ਮੈਂ ਇਹ ਕਰਨੀ ਆ ਕਿ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਗੱਲ ਦਾ ਪਤਾ ਵੀ ਲੱਗੂ ਵੀ ਗੱਲ ਹੈ ਕਿਹੜੀ ਹੈ।
ਤੇ ਗੱਲ ਹੁਣ ਅੱਧੀ ਰਾਤ ਹੋਈ, ਬਾਹਰ ਦਾ ਰੌਲਾ ਨਾ ਪਾਇਓ, ਬਾਹਰ ਗੱਲ ਨਹੀਂ ਨਿਕਲਣੀ ਚਾਹੀਦੀ। ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ, ਅੰਦਰ ਅੰਦਰ ਹੀ ਰਹੇ ਗੱਲ।
ਚੱਲ ਕਰ ਗੱਲ।
ਗੱਲ ਇਹ ਆ ਵੀ ਸਾਰੀ ਉਮਰ ਇਦਾਂ ਹੀ ਚੱਲਣਾ ਹੁਣ?
ਏਦਾਂ ਹੀ ਚੱਲਣਾ? ਕੀ ਮਤਲਬ?
ਮਤਲਬ ਇਹੋ ਹੀ ਵੀ ਸਾਡੀ ਜ਼ਿੰਦਗੀ ਸਾਰੀ ਉਮਰ ਇਦਾਂ ਹੀ ਚੱਲੇਗੀ, ਨਾ ਕੋਈ ਖਾਣ ਦਾ ਸ਼ੌਂਕ ਨਾ ਪੀਣ ਦਾ ਸ਼ੌਂਕ।
ਦੱਸ ਮਾੜੀ ਚੱਲਣ ਡਈ ਆ? ਸਭ ਕੁਝ ਮਿਲਣ ਡਿਆ ਕਿ ਨਹੀਂ ਘਰ ਬੈਠਿਆਂ ਬਣਿਆ ਬਣਾਤਾ? ਇਹ ਤੋਂ ਵਧੀਆ ਜ਼ਿੰਦਗੀ ਹੋਰ ਕਿਹੜੀ ਹੁੰਦੀ ਮੈਨੂੰ ਦੱਸ ਦੇ।
ਸਵਾਹ ਮਿਲਣ ਡਿਆ ਜੇ, ਜਦੋਂ ਜੀ ਕਰਦਾ ਕੁਛ ਖਾਣ ਨੂੰ ਉਦੋਂ ਕੁਛ ਮਿਲਦਾ ਨਹੀਂ ਆ, ਤੇ ਜਦੋਂ ਨਹੀਂ ਜੀ ਕਰਦਾ ਉਦੋਂ ਧੱਕੇ ਨਾਲ ਸਾਰੇ ਟੱਬਰ ਨੂੰ ਲਿਆ ਕੇ ਖਵਾ ਦਿੰਦੇ ਆ ਵੀ ਤੂੰ ਵੀ ਖਾ ਲਾ ਤੇ ਫਲਾਣਾ ਤੂੰ ਵੀ ਖਾ ਲਾ।
ਉਹ ਸਾਂਝਾ ਪਰਿਵਾਰ ਆ ਸਾਡਾ, ਸ਼ੁਰੂ ਤੋਂ ਰਿਹਾ ਵਾ। ਸਾਡਾ ਸੁਭਾਅ ਇਦਾਂ ਦਾ ਹੀ ਆ, ਜੇ ਇੱਕ ਨੇ ਚੀਜ਼ ਖਾਣੀ ਆ ਨਾ, ਉਹ ਸਾਰਿਆਂ ਵਿੱਚ ਵੰਡ ਕੇ ਖਾਣੀ ਆ। ਇਹ ਤੇ ਤੈਨੂੰ ਵੀ ਇਦਾਂ ਐਡਜਸਟ ਕਰਨਾ ਪੈਣਾ ਵਾ, ਤੂੰ ਭਾਵੇਂ ਜੋ ਮਰਜ਼ੀ ਬੋਲੀ ਜਾ।
ਤੇ ਆਪਣੀ ਕੋਈ ਖੁਸ਼ੀ ਖੁਸ਼ੀ ਨਹੀਂ ਹੁੰਦੀ ਕਿ ਜਾਂ ਅਸੀਂ ਦੋਵੇਂ ਜੀ ਜਾਈਏ, ਕਿ ਜਾਂ ਪੰਜ ਸੌ ਹਜ਼ਾਰ ਵਿੱਚ ਅਸੀਂ ਆਪਣਾ ਖਰਚਾ ਪਾਣੀ ਕਰਕੇ ਆ ਜਾਈਏ, ਕਿ ਜਾਂ ਸਾਰੇ ਟੱਬਰ ਨੂੰ ਹਿੱਕੀਏ ਤੇ ਫਿਰ ਉੱਥੇ ਹਜ਼ਾਰ ਦੋ ਹਜ਼ਾਰ ਤਿੰਨ ਹਜ਼ਾਰ ਲਾ ਕੇ ਆਈਏ।
ਨਹੀਂ ਤੂੰ ਕਹਿਣਾ ਕੀ ਚਾਹੁੰਦੀ ਸਾਫ਼ ਸਾਫ਼ ਦੱਸ।
ਮੈਂ ਕਹਿਣਾ ਇਹ ਚਾਹੁੰਦੀ ਆ ਵੀ ਅਸੀਂ ਦੋਵੇਂ ਜੀ ਆਪਣੇ ਘਰ ਦੇ ਵਿੱਚ ਜੇ ਹੋਈਏ ਹਨਾ, ਤੇ ਇੱਕ ਫੈਮਿਲੀ ਛੋਟੀ ਸਾਡੀ, ਇੱਕ ਅਸੀਂ ਥੋੜੀ ਜਿਹੀ ਚੀਜ਼ ਬਣਾਵਾਂਗੇ, ਕਿੰਨੀ ਸਵਾਦਾਂ ਨਾਲ ਬਣੇਗੀ ਚੀਜ਼, ਕਿ ਜਾਂ ਅਸੀਂ ਸਾਰੇ ਟੱਬਰ 'ਚ ਬਣਾਵਾਂਗੇ, ਮੈਨੂੰ ਕੰਮ ਵੀ ਜ਼ਿਆਦਾ ਕਰਨਾ ਪਊਗਾ ਤੇ ਚੀਜ਼ ਵੀ ਜ਼ਿਆਦਾ ਬਣੂਗੀ, ਉਹ ਸਵਾਦ ਥੋੜੀ ਬਣਦੀ ਆ।
ਉਹ ਇਹ ਸਿਰਫ ਚਾਅ ਹੀ ਆ ਕਿ ਮੈਂ ਇਕੱਲੀ ਹੋਵਾਂ ਤੇ ਮੈਂ ਸੌਖੀ ਰਵਾਂਗੀ। ਹੁਣ ਤੇਰੇ ਨਾਲ ਸਾਰਾ ਕੰਮ ਕਰਾਉਂਦੀਆਂ ਕਿ ਨਹੀਂ ਕਰਾਉਂਦੀਆਂ? ਉਹ ਕੰਮ ਵੰਡਿਆ ਤੁਹਾਡਾ ਸਾਰਾ ਆਪਸ 'ਚ।
ਤੇ ਜੇ ਮੈਂ ਇਕੱਲੀ ਹੋਵਾਂਗੀ ਤੇ ਮੇਰਾ ਕੰਮ ਵੀ ਤੇ ਉਹਨਾਂ ਘੱਟ ਜਾਣਾ ਵਾ ਨਾ, ਕਿ ਜਾਂ ਸਾਰੇ ਟੱਬਰ ਦੇ ਕੱਪੜੇ ਧੋਣੇ, ਕਿ ਜਾਂ ਮੈਂ ਇੱਕ ਸੂਟ ਆਪਣਾ ਇੱਕ ਤੁਹਾਡਾ ਧੋਣਾ, ਤੇ ਟੌਰ ਨਾਲ ਹੀ ਜ਼ਿੰਦਗੀ ਜੀਣੀ ਆ, ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਉੱਠੋ, ਜਦੋਂ ਮਰਜ਼ੀ ਕੰਮ ਕਰੋ।
ਆਹੋ ਬੜੀ ਤੂੰ ਟੌਰ ਨਾਲ ਜ਼ਿੰਦਗੀ ਜੀਣੀ ਆ, ਜੋ ਮਰਜ਼ੀ ਕਹੀ ਜਾ ਤੂੰ, ਇਹ ਗੱਲ ਨਹੀਂ ਬਣ ਜਾਈ ਚੰਗਾ ਤੇਰੀ, ਐਵੇਂ ਬੇਫਜ਼ੂਲੀਆਂ ਗੱਲਾਂ ਕਰੀ ਜਾਂਦੀਆਂ।
ਲੈ ਐਡੇ ਪਿਆਰ ਨਾਲ ਮੈਂ ਗੱਲ ਕਰਨ ਡਈ ਆ, ਤੁਸੀਂ ਨਾ ਕਿਤੇ ਮੇਰੀ ਗੱਲ ਸੁਣਿਓ।
ਆ ਵੀਰ ਨੇ ਪੈਸੇ ਦਿੱਤੇ ਸੀ, ਆ ਦੋ ਸੌ ਰੁਪਏ ਰਹਿ ਗਈ ਆ, ਰੱਖ ਉੱਤੇ ਸਿਰ ਫੜਾਵਾਂਗੇ।
ਉਹ ਮੈਨੂੰ ਫੜਾ ਦੋ। ਹਾਂ, ਚੌਵੀ ਘੰਟੇ ਵੀਰ ਵੀਰ ਬਸ, ਕੋਈ ਪੈਸਾ ਆਪਣੀ ਜੇਬ 'ਚ ਵੀ ਰੱਖ ਲਿਆ ਕਰੋ।
ਓਏ ਖਰਚਾ ਸਾਂਝਾ ਵਾ, ਆਮਦਨ ਸਾਂਝੀ ਆ, ਤੇ ਫਿਰ ਹਿਸਾਬ ਹੀ ਦੇਣਾ ਕਿ ਉਹਨੂੰ?
ਫਿਰ ਕੀ ਹੋ ਗਿਆ ਸਾਂਝਾ ਵਾ ਤੇ ਜੇ ਸੌ ਦੋ ਸੌ ਰੁਪਏ ਕਿਤੇ ਕਹਿ ਦਾਂਗਾ ਮੇਰੀ ਤਲੀ ਤੇ ਧਰ ਦੋਗੇ ਵੀ ਲੈ ਜੱਟੀਏ ਤੂੰ ਵੀ ਰੱਖ ਲੈ ਕਿਤੇ ਆਪਣੇ ਪਰਸ ਵਿੱਚ ਪੈਸੇ, ਤੇ ਫਿਰ ਮੇਰੇ ਤਿੰਨ ਚਾਰ ਪਰਸ ਉਹ ਵੀ ਖਾਲੀ।
ਆ ਤਿੰਨ ਚਾਰ ਪਰਸ, ਤਿੰਨਾਂ ਚਾਰਾਂ ਪਰਸਾਂ 'ਚ ਪੈਸੇ ਚਾਹੀਦੇ ਆ। ਉਹ ਇੱਕ ਪਰਸ ਹੁੰਦਾ ਵਾ, ਉਹ 'ਚ ਬੜੇ ਹੁੰਦੇ ਆ।
ਪਰਸ ਮੇਰਾ ਕਿਹੜਾ ਨਵਾਂ ਵਾ, ਕਿਤੇ ਬੰਬਿਓਂ ਆਇਆ ਵਾ, ਆਹੋ ਹੀ ਆ ਜਿਹੜਾ ਮ- ਉੱਥੋਂ ਲਏ ਸੀ, ਮੇਲਾ ਵੇਖਣ ਗਈ ਹਾਂ ਉੱਥੋਂ ਲਿਆਂਦੇ ਸੀ।
ਇੱਕ ਤੇ ਮੈਂ ਤੁਹਾਡੇ ਖਰਚੇ ਕਰ ਕਰਕੇ ਨਾ ਸਦਾਈਓ ਚੱਲਾਂ ਵਾ। ਪਰਸ ਦੱਸ, ਚਾਰ ਪਰਸ ਤੂੰ ਰੱਖੇ ਆ, ਅਜੇ ਵੀ ਤੂੰ ਆਨੀ ਆ ਮੈਨੂੰ ਘਾਟਾ ਵਾ ਇਹਨਾਂ ਗੱਲਾਂ ਦਾ।
ਮੈਂ ਦੱਸਣ ਤੇ ਡਈ ਆ ਵੀ ਪਰਸ ਮੇਰੇ ਨਵੇਂ ਥੋੜੀ ਆ, ਪੁਰਾਣੇ ਕਿਤੇ ਵਿਆਹ ਦੇ ਪਏ ਆ, ਤੇ ਉਹ ਉਦਣ ਉਦੋਂ ਗਏ ਹਨਾ ਮੇਲੇ ਤੇ, ਤੇ ਉੱਥੋਂ ਇੱਕ ਲਿਆਂਦਾ ਸੀ।
ਉਹ ਚੱਲ ਐਵੇਂ ਸਿਰ ਨਾ ਖਾਈ ਆ, ਜਿਹੜੀਆਂ ਗੱਲਾਂ ਤੂੰ ਲੱਭਦੀ ਆ ਨਾ, ਇਹ ਗੱਲਾਂ ਨਹੀਂ ਹੋਣੀਆਂ ਹੈਗੀਆਂ। ਵੱਡਾ ਵੀਰ ਬਾਹਰ ਕਮਾਈ ਕਰਨ ਡਿਆ ਵਾ, ਆ ਨਿੱਕਾ ਵਿੱਕੀ ਇੱਥੇ ਆ, ਉਹ ਵੀ ਡਿਆ ਕੰਮ ਕਰਨ, ਦੂਜਾ ਅਜੇ ਨਿੱਕਾ ਸਾਰਿਆਂ ਤੋਂ ਵਿਆਹੁਣ ਵਾਲਾ ਵਾ, ਤੇ ਤੂੰ ਮੈਨੂੰ ਕਿਹੜੇ ਪਾਸੇ ਤੋਰੀ ਜਾਣ ਡਈ ਆ? ਐਵੇਂ ਗੱਲਾਂ ਮਾਰਦੀ ਆ ਆਪਣੀਆਂ।
ਚਲੋ ਤੁਹਾਡੀ ਨੀ ਸਿਹਤ ਤੇ ਕੋਈ ਵੀ ਅਸਰ ਹੋਣਾ, ਜਿੰਨਾ ਮਰਜ਼ੀ ਸਮਝਾ ਲਓ, ਇਹ ਬੰਦੇ ਨੂੰ ਤੇ ਲੱਗਣੀ ਹੈ ਨਹੀਂ ਆ, ਬਸ ਮਾਂ ਦਾ ਭਰਾ ਦਾ ਬਣ ਕੇ ਰਹਿ ਜਾਣਾ ਨੇ।